ਕੁਝ ਨਹੀਂ ਹੈ, ਇਹਦਾ ਕੁਝ ਨਹੀਂ ਹੈ ਦੀਪੇ।
ਬਾ ਹੇਠਾਂ ਲੱਗੇ ਫਿਰ ਕੋਈ ਚੱਕਰ
ਉਹ ਮਾਸੜ, ਹਾਂ ਹਾਂ ਇਹ ਤਾਂ ਹੈ।
ਜਿਹੜੀ ਹੇਠਾਂ ਲੱਗ ਗਈ ਨਾ, ਦਾਣੇ ਉਂਗਰੇ ਆਉਂਦੇ ਉਹਦੇ।
ਆ ਮਾਸੜ ਥੋੜਾ ਜਿਹਾ ਜ਼ਿਆਦਾ ਆ ਦੇ ਸੀ ਪਿਆ ਟਾਕੀ ਹੈ ਜ਼ਿਆਦਾ।
ਉਹ ਆ ਵੀ ਥੱਲੇ ਤਾਂ ਲੱਗੀ ਹੈਗੀ।
ਹਾਂ ਹਾਂ ਉਹ ਮਾਸੜ ਥੱਲੇ ਨਹੀਂ ਲੱਗੀ,
ਹੂੰ
ਜਿਹੜੀ ਨਾ
ਜਿਹੜੀ ਹੁਣ ਥੱਲੇ ਆ ਉਹਨੇ ਬਰਾਬਰ ਨਹੀਂ ਰਲਣਾ, ਉਹਨੇ ਵੱਢਣ।
ਉਹ ਬਰਾਬਰ ਤਾਂ ਰਲਦਾ ਨਹੀਂ ਹੈਗਾ।
ਅਸੀਂ ਉਹ ਨਹੀਂ ਕਹਿੰਦੇ ਝਾੜ ਝੂੜ ਚੱਕਰ ਨਹੀਂ ਸਾਨੂੰ ਵੀ ਵੱਢਣੇ ਲੋੜ ਨਹੀਂ ਆਉਣੀ ਉਹ।
ਪਤਾ ਗੱਲ ਆ, ਕਣਕ ਤਾਂ ਚੱਕ ਹੋ ਜਾਂਦੀ ਆ।
ਹੂੰ
ਉਹ ਦਿਨਾਂ ਮੈਂ
ਇਹ ਪੁਲਿਸ ਵਾਲੇ ਦੀ ਗੱਲ ਆ। ਮੈਂ ਹੈਲੋ ਜੀ, ਕਹਿੰਦੇ ਅਸੀਂ ਪੁਲਿਸ ਉੱਥੇ ਦੇ ਬੋਲਦੇ ਆ ਵੀ ਕਿਆ ਕੰਮ ਕਰ ਕੰਮ ਕਰਦੇ ਤੁਸੀਂ? ਮੈਂ ਖੇਤੀਬਾੜੀ ਕਰਦੇ ਅਸੀਂ।
ਹੂੰ ਹੂੰ
ਹੋਰ ਕੰਮ ਕੋਈ ਕਰਦੇ ਉਹਨੇ? ਮੈਂ ਕੋਈ ਨਹੀਂ ਕੰਮ ਕਰਦੇ ਹੈਗੇ।
ਹਾਂ ਹਾਂ
ਕਹਿੰਦੇ ਤੇਰੀ ਦਾਰੂ ਵੇਚਦੇ ਆ।
ਅੱਛਾ।
ਹੈ ਮੈਂ ਕਮਾਲੇ ਹੋ ਗਈ। ਕਹਿੰਦਾ ਤੇਰੀ ਕੰਪਲੀਟ ਕਰਾਈ ਆ।
ਹਾਂ
ਬਾ ਫਿਰ ਮੈਂ ਫਿਰ ਅਸੀਂ ਦੇਖਿਆ, ਮੈਂ ਹੁਣ ਪੁਲਿਸ ਵਾਲਾ ਮੈਨੂੰ ਬਸ ਸਮਝ ਗਿਆ ਵੀ ਕਿਹੜਾ।
ਹਾਂ
ਬਾ ਮੈਂ ਵਿੱਚੇ ਉਹਦੀ ਤਹਿ ਲਾਈ, ਵਿੱਚੇ ਮਹਾ ਜਿਹੜਾ ਤੇਰੇ ਕੰਪਲੀਟ ਕਰਾਈ ਉਹ ਮੈਨੂੰ ਦੱਸ
ਹਾਂ
ਲੋ
ਮਾੜਾ ਦੱਸ ਦੇ ਹੈਂ।
ਹਾਂ
ਜਾਂ ਪੜੇ ਲੋਕ ਫਿਰ ਉਹਦੇ ਵੀ ਬਾ ਮੁੜ ਕੇ ਜਦੇ ਕੱਟ
ਲੋ
ਕੱਟ ਦਿੰਦੇ ਆ,
ਗਿਆ।
ਲੋ ਬਾਈ, ਕੋਈ ਫੋਨ ਕਰਨਾ ਤਾਂ ਮਾੜਾ ਜਿਹਾ ਦੇਖ ਕੇ
ਇੱਕ ਨਹੀਂ ਕਰਦੇ ਆ।
ਹਾਂ,
ਕਰੇ ਕਰੋ, ਮਾਸਟਰ ਨੂੰ ਕਹਿੰਦੇ ਦਾਰੂ ਕੱਢਦੇ ਆ।
ਕਹਿੰਦਾ ਨਾ, ਹਾਂ, ਕਹਿੰਦਾ ਦਾਰੂ ਕਰਦਾ ਤੂੰ? ਨਹੀਂ ਦਾਰੂ।
ਉਹ ਬਾਈ ਛੇ ਦਾ ਟਾਈਮ ਹੋਇਆ ਸਵੇਰ ਦਾ, ਮੀਂਹ ਦੇਖੋ ਕਿਹੜੀ ਸਪੀਡ ਨਾਲ ਪੈ ਰਿਹਾ। ਇਹ ਕਰੂਗਾ ਬਾਈ ਨੁਕਸਾਨ। ਲੋ ਬਾਈ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਆਹੀ ਸਪੀਡ ਆਹ ਦੇਖੋ, ਕਦੇ ਘੱਟ ਜਾਂਦਾ ਕਦੇ ਵੱਧ ਜਾਂਦਾ, ਸਪੀਡ ਇਹਦੀ ਆਹੀ ਆ। ਤੁਹਾਨੂੰ ਜਿਹੜੇ ਪਹਿਲੇ ਕਲਿੱਪ ਦਿਖਾਏ ਆ ਬਾਈ, ਉਹ ਘੰਟਾ ਪਹਿਲਾਂ ਦੇ ਦੇ, ਘੰਟਾ ਬਾਅਦ ਆ ਚਾਨਣਾ ਜਿਹਾ ਤਾਂ ਹੋ ਗਿਆ, ਪਰ ਮੀਂਹ ਦੀ ਸਪੀਡ ਆਹੀ ਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ ਸਵੇਰੋਂ ਮੀਂਹ ਵੀ ਪੈ ਲਿਆ ਤੇ ਹਵਾ ਵੀ ਚੱਲ ਲਈ, ਹੁਣ ਧੁੱਪ ਨਿਕਲ ਆਈ। ਤੇ ਆਏ ਆ ਬਾਈ ਹੁਣ ਗੇੜਾ ਮਾਰਨ ਰੌਤਾ, ਜੀਰੀ ਆਪਣੀ ਪੱਕੀ ਹੋਈ ਸੀ ਤੇ ਹਵਾ ਚੱਲੀ ਆ, ਐਂ ਲੱਗਦਾ ਤਾਂ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਟੇਢੀ ਮੇਢੀ ਕਰੀ ਹੋਊਗੀ, ਉਹੀ ਆਏ ਹੁਣ ਚੈੱਕ ਕਰਨ। ਬਾਕੀ ਇੱਧਰ ਟੀਮ ਵੀ ਪਹੁੰਚੀ ਹੋਈ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਮਸੜ
ਟੀਮ ਇਹਨਾਂ ਦਾ ਆਉਣਾ ਹੀ, ਸਾਨੂੰ ਪਤਾ ਵੀ ਮੋਟਰਸਾਈਕਲ ਇੱਕ ਪਰ ਹੁਣ ਤਿੰਨੇ ਜਣੇ ਆ ਗਏ ਨੇ, ਕੱਲਾ ਨੂੰ ਆਪਣਾ ਆਪਣਾ ਚੱਕਣਾ ਪੈਣਾ ਦਾ ਹੈ।
ਹਾਂ ਹਾਂ ਹਾਂ।
ਇਹਦਾ ਹੈ।
ਵੀ ਜਿਹੜਾ ਮੀਂਹ ਸਵੇਰੋਂ ਪਿਆ ਉਹਦਾ ਪਤਾ ਨਹੀਂ ਤਾਂ ਹੈਗਾ ਪਹਿਲਾਂ।
ਹੂੰ ਆ ਹਵਾ ਹੁਣ ਨਾ ਥੋੜੀ ਜੀ ਗਲਤ ਚੱਲ।
ਆਹ ਹਵਾ ਕਰਦੀ ਖਰਾਬ। ਮੀਂਹ ਨੂੰ ਪਏ ਨੂੰ ਹੋ ਗਏ ਦੋ ਤਿੰਨ ਘੰਟੇ, ਹੁਣ ਇਹ ਫਸਲ ਨੂੰ ਗੇਰਦੀ ਆ।
ਹਾਂ,
ਘੇਰਦੀ ਆ, ਥੋੜੀਆਂ ਤੱਗੀਆਂ ਹੈਗੀਆਂ ਨੇ,
ਇਹ
ਇਹ ਏਸੀ ਪੇ ਆਏ ਆ, ਇਹ ਥੱਲੇ ਨਹੀਂ ਲੱਗੀ ਹਜੇ ਹਨਾ।
ਥੱਲੇ ਨੀ ਲੱਗੀ,
ਹਾਂ, ਮੇਰੇ ਉੱਥੇ ਥੱਲੇ ਲੱਗ ਗਈ।
ਥੱਲੇ ਲੱਗ ਗਈ। ਉਹ ਨਾ ਜੇ ਪਾਣੀ ਉਹ ਸ਼ੋਰੇ ਕਰਕੇ ਉਦੋਂ ਇੰਨੀ ਕੁ ਤਾਂ ਮਿਹਨਤ ਕਰ ਲੈਣੀ,
ਚਲੋ ਸ਼ੌਰੇ ਕਰਕੇ ਥੋੜੀ ਜਿਹੀ ਨਾ ਉੱਥੇ ਤਾਂ ਹੱਫੜ ਜਾਂਦੇ ਤਾਂ ਥੋੜੇ ਜਿਹੇ ਉਹਦੇ ਕਰਕੇ ਆ ਗਏ।
ਇੰਨੀ ਕੁ ਤਾਂ ਮਾਸੜ ਤਾਂ ਮਿਹਨਤ ਕਰ ਲੈਣੀ, ਇੰਨੀ ਤਾਂ ਚੱਕ ਦੇਣੀ ਤੇ
ਉਹਦਾ ਭਲਾ ਕਰਦੇ ਨਹੀਂ, ਚੱਕਦੇ ਨਹੀਂ ਆ,
ਹੱਫਲੇ ਹੋਏ ਵੀ ਦਿਖਾਉਣਾ ਤੈਨੂੰ, ਉਧਰ ਹੱਫਲੇ ਵੀ ਹੋਏ ਆ। ਬਾਕੀ ਆਜੋ ਚੱਲੀ ਉਧਰ ਨੂੰ ਹੁਣ। ਆ ਮਾਸੜ, ਹੁਣ ਜਿਹੜੇ ਹਿਸਾਬ ਨਾਲ ਮੀਂਹ ਪਿਆ, ਹੁਣ ਤਾਂ ਪਹਿਲੀ ਆਉਣੀ ਚਾਹੀਦੀ ਆ।
ਆ ਜਾਣੀ ਹੈ।
ਹਾਂ, ਹਜੇ ਤਾਂ ਹੈਗੀ ਨਰਮਾਈ, ਹਜੇ ਤਾਂ ਨਰਮਾਈ ਹੈ।
ਆਇਆ ਨੀ ਯਾਰ, ਰਹਿ ਕੇ ਗਿਆ ਦੱਸ ਲੈ।
ਕੋਈ ਡਰਨਾ ਇੱਕ ਅੱਧਾ ਹੋਰ ਪੈ ਗਿਆ ਖਬਰੀ ਕਹਾਂ ਆਏ।
ਆ ਦੇਖ, ਆਹ ਬੱਲੇ 'ਚ ਰਹਿ ਕੇ ਗਿਆ ਲੈ।
ਹਾਂ
ਇੱਕ ਅੱਧਾ ਹੋਰ ਪੈ ਗਿਆ, ਹੋਰ ਨਹੀਂ ਹਲੇ ਕਿਆ ਹੋ ਜਾਣੀ ਆ।
ਬਾਈ, ਇਹਦਾ ਇਹ ਕੁਛ ਨਹੀਂ ਪਤਾ।
ਤੂੰ ਵੀ ਹੁਣ ਪੱਕੇ ਦੇ।
ਆਓ ਦੇਖ ਮਾਸੜ, ਮੈਂ ਤੁਹਾਨੂੰ ਉਹੀ ਦਿਖਾਉਣ। ਆਓ ਦੇਖ ਜਿਹੜੀ ਤੱਕੀ ਕਿੱਡੀ ਹੋ ਗਈ
ਹਾਂ,
ਹੂੰ
ਇਹ।
ਕੋਈ ਤਾਂ ਪੱਕਦੇ ਆ, ਕੋਈ ਕਿਹੜੇ
ਹਾਂ, ਇਹ ਪੱਕਦੇ
ਪੱਕਦੇ ਆ,
ਤੱਕੀ ਲੱਗਣੀ ਕੋਈ
ਆ, ਪੱਕਦੇ ਆ ਇਹ।
ਇਹ ਬਿਮਾਰੀ ਥੋੜੀ ਇਹ ਤਾਂ ਪੱਕ ਰਹੇ ਆ।
ਆ। ਇਧਰਲਾ ਪਾਸਾ ਸਾਰਾ ਹੀ ਆ ਸ਼ੌਰੇ ਕਰਕੇ ਆ।
ਦੇਖ ਉਹਦਾ ਉਹ ਝੰਡਾ ਪੱਤਾ ਪੀਲਾ ਹੋ ਗਿਆ, ਆਹ ਹਰਾ ਪਿਆ।
ਹਾਂ,
ਇਹ ਹਰਾ ਕਾਹਦੇ ਸ਼ੌਰੇ ਕਰਕੇ ਆ ਜ਼ਿਆਦਾ।
ਸੀਪੇ ਇੱਕ ਹੋਰ ਦੇਖ, ਸੀਪੇ ਇੱਕ ਹੋਰ ਦੇਖ, ਆ ਛੌਰੇ ਤੱਕੇ ਪੱਕੀ ਹੋਈ, ਉਹ ਗਾਂ ਵਾਲੀ ਹਰੀ ਪਈ ਆ।
ਸੌਰੀ।
ਹਾਂ,
ਹਾਂ
ਉਹ ਜਿਹੜੀ ਜਿੱਥੇ ਬੂਟੇ ਬਾਹਰ ਆ ਨਾ, ਉਹ ਹਰੀ ਪਈ ਆ ਹਜੇ।
ਹਾਂ,
ਇਹ ਚਰੀ ਟਾਕਾ ਤੇਰਾ।
ਹਾਂ ਹਾਂ, ਉਹ ਚਰੀ ਨੂੰ ਲੱਗ ਜਾਂਦਾ।
ਅੱਛਾ, ਮੈਂ ਹੋਏ ਤਾਂ ਇੱਥੇ ਧੱਕੇ ਲੱਗ।
ਨਹੀਂ ਨਹੀਂ, ਲੰਬਾ ਖੇਤ ਆ ਇਹ।
ਸਿੱਧੇ ਲੰਬਾ ਲੰਬਾ ਖੇਤ ਹੈ।
ਆ ਹੁਣ ਪਾਣੀ ਖੜ ਗਿਆ ਨਾ ਵਿੱਚ, ਇਹ ਖਰਾਬ ਕਰਦਾ।
ਇਹ ਥੋੜਾ ਜਿਹਾ ਹੁਣ ਚਿੰਤਾ ਦਾ ਵਿਸ਼ੇ ਆ।
ਹਾਂ, ਚਲ ਹੁਣ ਵੀ ਹਟ ਜਾਵੇ ਨਾ ਫੇਰ ਵੀ ਠੀਕ ਹੈ।
ਅਸੀਂ ਤਾਂ ਆਪ ਕਹਿੰਦੇ ਯਾਰ ਹੁਣ ਵੀ ਹਟ ਜਾਵੇ ਜੀ।
ਇਹਦਾ ਹੁਣ ਇਤਬਾਰ ਨਹੀਂ ਹੈਗਾ ਕਰਦਾ ਇਹ।
ਆਜ਼ਾਦੀ ਪੈ ਬੀਜ ਤਾਂ
ਹਾਂ, ਚਾਰ ਇਹ ਸੀ ਪੇ ਚਾਰ ਕਿਲੋ ਬਾਤ ਤਾਂ ਮੈਨੇ।
ਆ ਹੁਣ ਹੁਣ ਬੱਟ ਲੈ
ਮੈਂ ਉਹੀ ਕਹਿ ਰਿਹਾ, ਸਿਰ ਵਾਲਾ ਮਾਣਾ ਤਾਂ ਖੜੀ ਹੈ।
ਹਾਂ
ਤੇਰਾ ਰੱਬ ਭਲਾ ਕਰੇ। ਹੁਣ ਮੈਂ ਉਹੀ ਕਹਿੰਦਾ ਵੀ ਹਵਾ ਵੀ ਚੱਲਦੀ ਹੈ, ਪੱਟ ਦੇ ਲੈ ਫਿਰ ਕਿਹੋ ਹੋਗਾ।
ਹੂੰ ਆ ਦੇਖ, ਜਿੱਥੇ ਨਾ ਹਵਾ, ਮਤਲਬ ਹਵਾ ਦੀ ਕ੍ਰਾਸਿੰਗ ਰੁਕ ਜਾਂਦੀ ਹੈ, ਉੱਥੇ ਆਹ ਕੁਛ ਕਰ ਦਿੰਦੀ ਹੈ।
ਇਹ ਆ ਰਹੀ ਹੈ ਮਸਲ ਫੇਰ ਆਊ ਰਾਤ ਨੂੰ। ਆ ਦੇਖ ਤੇਰੇ ਆਹ ਕੰਮ ਹੋਇਆ ਪਿਆ,
ਹੂੰ
ਹਾਂ,
ਸ਼ੌਰੇ ਨੇ ਕਰਿਆ ਕੰਮ।
ਘੁੰਮ ਕੇ ਜਵਾ ਘੇਰ ਦਿੰਦਾ ਬਾਈ ਇਹ ਹਫਲਿਆ।
ਘੁੰਮਣ ਘੇਰੀ ਉੱਥੇ ਘੁੰਮੀ ਜਾਂਦੀ ਆ।
ਸ਼ੌਰੇ ਵਾਲੀ ਜੀਰੀ ਮੰਡੀ 'ਚ ਜ਼ਿਆਦਾ ਟਾਈਮ ਲਵਾਉਂਦੀ ਹੈ,
ਹੂੰ ਹਾਂ,
ਇਹ ਇਹ ਝਾੜ ਵੀ ਦਿੰਦੀ ਹੈ ਜੀ,
ਹਰੀ ਰਹਿੰਦੀ ਹੈ, ਝਾੜ ਨਹੀਂ।
ਇਹ ਝਾੜ ਵੀ ਨਹੀਂ ਦਿੰਦੀ ਹੈ।
ਫੂਕ ਜੀ ਬਣ ਜਾਂਦੀ ਹੈ, ਇਹੀ ਖਰਾਬ ਕਰ ਦਿੰਦਾ।
ਹਾਂ ਹਾਂ,
ਬਾਕੀ ਬਈ ਚਲੋ ਚਰੀ ਦਾ ਤਾਂ ਫਾਇਦਾ ਹੋ ਗਿਆ ਜੀ।
ਇਹਦੀ ਦਾ ਫਾਇਦਾ ਹੋ ਗਿਆ ਥੋੜਾ ਜੀ ਜ਼ਿਆਦਾ ਪਾਤਾ।
ਅਸੀਂ ਭਿਉਣ ਕਿਆ ਵਧਣਾ ਨੇ, ਇੰਨੀ ਕੁ ਰਹਿ ਜਾਣਾ ਗੋਡੇ ਗੋਡੇ ਥਾਂ ਨੇ।
ਮੰਗਣੇ ਆਉਂਦੇ
ਹੂੰ
ਆਹ ਬਥੇਰੀ ਕੋਈ ਨਹੀਂ, ਮੁੰਡੀ ਪਈ
ਹਾਂ,
ਆ ਦੇ ਨਾਲੇ ਨਾਲ
ਵਾਢ ਵਾਲੀ ਠੀਕ ਹੈ
ਆ ਇਹ ਤਾਂ ਆ ਭਰੇ ਆ ਬਾਈ ਪਾਣੀ ਹੁਣੇ ਲੱਗਿਆ ਮੀਂਹ ਦਾ ਹੀ ਹੈ ਕਿ
ਮੀਂਹ ਦਾ।
ਮੀਂਹ ਦਾ ਹੀ ਆ ਮਾਸੜ, ਮੀਂਹ ਬਹੁਤ ਪੈ ਲਿਆ, ਉਂਝੋ ਨਹੀਂ ਆਪਾਂ ਨੂੰ ਲੱਗਦਾ।
ਹਾਂ, ਹੁਣ ਧਾਨ ਭਰੇ ਵੇ ਤੇ ਚਰੀ ਚੁਰੀ ਵਾਲਾ ਪਾਣੀ ਖਤਮ ਹੈ।
ਹੂੰ,
ਬਾਕੀ ਬਾਈ ਆਪਾਂ ਸਵੇਰ ਦੇ ਨੇ ਤਾਂ ਨਹੀਂ ਮਾਰਿਆ ਗੇੜਾ।
ਬੀਜ ਦੇ ਸੱਬੀ ਵਧੀਆ ਯਾਰ।
ਹੂੰ ਆਪਾਂ ਨੇ ਬਾਈ ਸਵੇਰ ਦੇ ਨੇ ਤਾਂ ਨਹੀਂ ਮਾਰਿਆ ਗੇੜਾ, ਆਪਾਂ ਨੂੰ ਲੱਗਦਾ ਹੁਣ ਮੀਂਹ ਕਿਣੀ ਜੀ ਤੇ ਡਰ। ਆਪਾਂ ਘਰੇ ਆ, ਆ ਤਾਂ ਹੁਣ ਧੁੱਪ ਜੀ ਨਿਕਲੀ ਆ, ਹਵਾ ਜੀ ਚੱਲੀ ਆ, ਮੌਸਮ ਇੱਕ ਤਰਫਾ ਜਾਏ।
ਨਾਲੇ ਆਪਾਂ ਨੇ ਰੰਗ ਢੰਗ ਦਿਖਾਉਣਾ ਹੁੰਦਾ ਪਿੰਡ ਦਾ
ਹੂੰ
ਹਾਂ,
ਸਾਰਾ ਦਿਨ ਦਾ। ਹੁਣ ਸਵੇਰ ਦੀਆਂ ਪੰਜ ਛੇ ਵੀਡੀਓ ਸਾਡੀਆਂ ਪੈ ਲੀਆਂ ਪਿੰਡ ਵਿੱਚ।
ਹਾਂ ਹਾਂ
ਉਹਨਾਂ ਸਾਡੇ ਬਲੌਗਰ ਕਾਇ ਆਪਾਂ ਟਾਈਮ ਗਲੇ ਪਾਉਣੀ ਬਣਾ ਕੇ ਤਾਜੀ ਉਹ ਵੀ ਆਪਾਂ ਨੇ ਤੁਹਾਨੂੰ ਹੁਣ ਜਿਹੜਾ ਡੇਢ ਵਜੇ ਦੇ ਕੇ ਤਿੰਨ ਵਜੇ ਦੇ ਵਿੱਚ ਵਿੱਚ ਵਾਲਾ ਪਸੰਦ
ਹਾਂ
ਹੂੰ
ਆਪਣਾ ਉਹ ਹਿਸਾਬ ਨਹੀਂ ਹੈ, ਆਪਾਂ ਬਸ ਜਿਹਦੇ ਪਾ ਦੇਣਾ। ਮਾਸੜ ਦਾ ਵੀ ਇਹੀ ਹਿਸਾਬ ਆ, ਸੀਪੇ ਦਾ ਵੀ ਇਹੀ ਹਿਸਾਬ ਕਰਤਾ ਸੀ।
ਅਸੀਂ ਹੁਣ ਸਵੇਰ ਦੇ ਮੀਂਹ ਦੇ ਸ਼ਾਰਟ ਸ਼ੂਟ ਲੱਤੇ ਵੀ ਨਹੀਂ ਹੈਗੇ, ਸਾਨੂੰ ਪਤਾ ਵੀ ਅਸੀਂ ਸ਼ੁਰੂ ਕਰਨਾ, ਅਸੀਂ ਫਿਰ ਆਪਣਾ ਕੁੱਤੇ ਕੋ
ਹਾਂ,
ਹੂੰ
ਹੋਵੇ।
ਸੱਤੇ ਕਾ ਉਹ ਕਰ ਦੇਣਾ ਕੰਮ।
ਹਾਂ
ਦਲਵੀਰ ਬੀਜੀ ਨਾ ਹੋਵੇ ਕੁਛ ਹੋ ਗਈ ਫੁੱਟੇ ਇੰਚ ਜੀ ਇਹਨੂੰ ਯੂਰੀਆ ਛਿੱਟਾ ਲਾ ਦੇ
ਬਾਹਰ ਆ ਰੱਖ ਲਈ ਇਹ ਇਹ ਚ ਮਰੇ। ਹਾਂ, ਇਹਦੇ ਜੂਰੀਆ ਛਿੱਟਾ ਲਾ ਦੇਣਾ ਮਾਸੜ ਇੱਥੇ
ਆਹ
ਜੀ।
ਥੋੜਾ ਜਿਹਾ ਹੈ।
ਵੀ ਇਹ ਵੀ ਟੇਢੀ ਹੈ,
ਇਹ ਤਾਂ ਬਹੁਤ ਟੇਢੀ ਆ, ਟੇਢੀ ਨਹੀਂ ਇਹ, ਇਹਨੂੰ ਗਿਰਿਆ ਪਿਆ ਕਹਿੰਦੇ ਆ। ਹਾਂ, ਗਿਰ ਗਈ ਇਹ।
ਇਹ ਗਿਰ ਗਈ ਹੈ।
ਆ ਦੇਖ, ਆ ਤਾਂ ਚੱਲ ਕੁਝ ਨਹੀਂ ਹੈ, ਇਹਦਾ ਕੁਝ ਨਹੀਂ ਹੈ ਸੀਪੇ।
ਬਾ ਹੇਠਾਂ ਲੱਗੇ ਫਿਰ ਕੋਈ ਚੱਕਰ
ਉਹ ਮਾਸੜ, ਹਾਂ ਹਾਂ ਇਹ ਤਾਂ ਹੈ।
ਜਿਹੜੀ ਹੇਠਾਂ ਲੱਗ ਗਈ ਨਾ, ਦਾਣੇ ਉਂਗਰੇ ਹੁੰਦੇ ਇਹਦੇ।
ਆ ਮਾਸੜ ਥੋੜਾ ਜਿਹਾ ਜ਼ਿਆਦਾ
ਹਾਂ
ਆ ਦੇ ਸੀ ਪਿਆਰ ਟਾਕੀ ਹੈ ਜ਼ਿਆਦਾ।
ਉਹ ਆ ਵੀ ਥੱਲੇ ਤਾਂ ਲੱਗੀ ਹੈਗੀ।
ਹਾਂ ਹਾਂ, ਉਹ ਮਾਸੜ ਥੱਲੇ ਨਹੀਂ ਲੱਗੀ,
ਹੂੰ
ਥੋੜੀ ਜਿਹੜੀ ਨਾ
ਜਿਹੜੀ ਹੁਣ ਥੱਲੇ ਆ ਉਹਨੇ ਬਰਾਬਰ ਨਹੀਂ ਰਲਣਾ,
ਉਹ
ਸਾਡੇ ਪਰ
ਉਹਨੇ ਵੱਢਣ।
ਬਰਾਬਰ ਤਾਂ ਰਲਣਾ ਨਹੀਂ ਹੈਗਾ।
ਅਸੀਂ ਉਹ ਨਹੀਂ ਕਹਿੰਦੇ ਝਾੜ ਝੂੜ ਚੱਕਰ ਨਹੀਂ ਸਾਨੂੰ ਵੀ ਵੱਢਣੇ ਲੋੜ ਨਹੀਂ ਆਉਣੀ ਉਹ।
ਇਹ ਲੋਟ ਨਹੀਂ।
ਪਤਾ ਗੱਲ ਆ, ਕਣਕ ਤਾਂ ਚੱਕ ਹੋ ਜਾਂਦੀ ਆ, ਉਹ ਦਿਨਾਂ ਬਾਅਦ ਸਗੜ ਪੈਣ ਲੱਗ ਜਾਂਦੀ ਆ।
ਹੂੰ ਸੀਪੇ ਬਾਈ ਮੇਰੇ ਨਾਲ ਤਾਂ ਹੁੰਦਾ ਹੀ ਹਰੇਕ ਵਾਰ ਆਇਓ ਆ।
ਉਹ ਦਿਨਾਂ ਬਾਅਦ ਸਗੜ ਪੈਣ ਲੱਗ ਜਾਂਦੀ ਆ। ਜਿਹੜੀ ਆ ਸਗੜ ਵਾਲੀ ਹੈ ਨਾ ਜੀਰੀ, ਉਹ ਨਰਮੇ ਦਿਖੀ ਜਾਂਦੀ ਆ, ਮੌਚੇ ਉਹੀ ਦਿਖਾਈ ਜਾਂਦੀ।
ਹਾਂ ਹਾਂ, ਇਹ ਸਵਾ ਇਹ ਸਵਾ ਚੌਂਤੀ ਦੀ ਮੇਰੀ ਕਾਲੇ ਨੇ ਵੱਢੀ ਦੀ ਜਦ ਪਿਛਲੇ ਸਾਲ, ਉਹ ਵੀ ਇੱਕਣੀ ਗਿਰੀ ਪਈ ਤੀ ਜਦ ਕਿ ਹੈ
ਬਹੁਤ ਹੀ ਠੀਕ ਹੈ, ਇਹ ਬਹੁਤ ਹੀ ਗਈ ਹੈਗੀ।
ਟਾਕੀ ਜੀ ਪੈ ਕੇ ਸਰ ਗਿਆ।
ਉਹ ਇੱਕ ਵਾਰ ਮੇਰੇ ਮੈਂ ਹੁਣ ਭੁੱਲ ਗਿਆ ਕਿਹੜਾ ਬੀਜ ਤਾਂ ਇੱਕ ਸੌ ਅੱਠ ਪਤਾ ਨਹੀਂ ਕਿਹੜਾ, ਇਤਨਾ ਵਿਛੀ ਵੀ ਸੀ ਸਾਰੀ ਉਹ
ਹੂੰ ਹੂੰ
ਹੂੰ
ਆਏ ਮਸ਼ੀਨ ਨਾਲ ਉਲਟ ਹੋ ਕੇ ਚੱਕੀ, ਬੈਕ ਕਰ ਕਰਕੇ ਚੱਕੀ, ਪਿਰਸੀ ਨਾਲ ਵੱਢੀ ਸੀ।
ਹੂੰ
ਹਾਂ
ਥੱਲੇ ਥੱਲੇ ਇੱਕ ਵੀ ਦਾਣਾ ਨਹੀਂ ਖੰਡਣ ਦਿੱਤਾ ਹੈਗਾ। ਰੁਪਈਆ ਤਾਂ ਲਿੱਤਾ ਉਹਦਾ ਦੋ ਤਿੰਨ ਸੌ ਰੁਪਈਏ ਵੱਧਾ ਕਿੱਲੇ ਦਾ,
ਹਾਂ ਹਾਂ
ਹੂੰ ਬਸ ਠੀਕ ਆ,
ਬਾਅਦ ਸਾਰੀ ਚੱਕ ਤੀ। ਚੱਕੀ ਜਾਂਦੀ ਹੈ ਮਸ਼ੀਨ ਵੀ ਆਖਰੀ ਨਹੀਂ ਬਹੁਤ ਹੈਗੀ।
ਦੋ ਤਿੰਨ ਸੌ ਦਾ ਕੋਈ ਫਰਕ ਨਹੀਂ ਪੈਂਦਾ,
ਹੂੰ
ਹਾਂ, ਬਸ
ਆਪਣੀ ਫਸਲ ਸਾਰੀ ਆ ਜਾਵੇ।
ਗਈ ਵੀ ਨੇੜੇ ਹੀ ਆ, ਸਭ ਸਿੱਟੇ ਤੇਰੇ ਪੱਕੀ ਹੋਇਆ।
ਆਹ ਤਾਂ ਖੇਤ ਮੇਰਾ ਨਾ ਉਹਦੇ ਨਾਲ ਸਾਰਿਆਂ ਨਾਲੋਂ ਤਕੜਾ ਖੇਤ ਆ, ਇਹ ਗਿਰਿਆ ਵੀ ਤਾਂ ਹੀ ਆ।
ਹੂੰ ਗਿਰਿਆ ਵੀ ਤਾਂ ਹੀ ਆ।
ਤਾਂ ਹੀ ਗਿਆ।
ਹੂੰ
ਠੀਕ ਨਾ, ਇਹ ਕਈ ਸਾਲਾਂ ਬਾਅਦ ਜੀਰੀ ਲੱਗੀ ਆ, ਤਕੜੇ ਖੇਤ।
ਕਈ ਸਾਲ। ਹਾਂ ਸੀਪੇ ਇੱਕ ਤਿੰਨ ਸਾਲ ਗੰਨਾ ਰੱਖਿਆ ਮੈਂ ਲਗਾਤਾਰ,
ਹਾਂ,
ਬਹੁਤੀ ਇਹਦੀ ਉਹ ਵੀ ਨਹੀਂ ਖੇਤ ਦੀ ਮੈਂ ਕਰੀ। ਹਾਂ ਮਾਸੜ ਗਿਰਿਆ ਵੀ ਤਾਂ
ਹੈ ਕਹਿੰਦਾ ਛਿੱਟੇ ਦਾ ਬਾਈ ਬਹੁਤ ਚੌਂਕਦੇ,
ਸ਼ਾਇਦ ਤਾਂ ਹਾਂ ਪਈ ਜਾਂਦੀ।
ਹੀ ਆ ਇਹ।
ਅਗਲੇ
ਵਜਨ ਵੀ ਹੈਗਾ।
ਹਾਂ ਆ ਵੀ ਹੋ ਗਿਆ।
ਬੂਟੇ ਵੀ ਟੇਢੇ ਹੋ ਗਏ ਅੱਜ।
ਉਹ ਇਹਦਾ ਟੇਢੇ ਹੋਣੇ ਤਾਂ ਹੈ, ਉਹ ਕੰਨਾਂ ਦੇ ਵਿੱਚ ਲੱਗਿਆ
ਸੀਪੇ ਜਿਹੜੇ ਪਾਣੀ ਚ ਉਹਨਾਂ ਦਾ ਟੇਢੇ ਹੋਣਾ ਹੀ ਆ।
ਵੈਸੇ ਲਾ ਵੀ ਨਾ ਖਾਲ ਛੱਡ ਕੇ ਲਾ ਦੇਵੇ ਹੈ,
ਆਹ ਛੱਡ ਕੇ ਲਾਵੇ, ਬੂਟਾ ਬਚ ਰਹਿੰਦਾ।
ਹਾਂ,
ਬਾਜਾ ਰਹਿੰਦਾ
ਹੁਣ ਧਾਨ ਵੀ ਨਹੀਂ ਹੋਣੇ ਲਾਗ, ਬੂਟਾ ਵੀ ਨਹੀਂ ਹੋਣਾ, ਦੋ ਚੀਜ਼ਾਂ
ਬੂਟਾ ਵੀ
ਦੋਹੇ ਚੀਜ਼ਾਂ ਨਹੀਂ ਹੋਣੀਆਂ।
ਸਮਝਿਆ ਵੀ ਮਿਹਨਤ ਰਹਿਣਾ, ਸ਼ਾਮ ਤੱਕ ਫੇਰ ਆ ਜਾਣਾ।
ਹੂੰ
ਆ ਜਾਣਾ ਜਿਹੜਾ ਗਲਤ ਹੋ ਗਿਆ।
ਯਾਰ ਹਵਾ ਦਾ ਡਰ ਲੱਗਦਾ ਮੈਨੂੰ, ਜਿਹੜੀ ਮੈਂ ਕਿਹਾ ਤੱਗੀਆਂ ਮੜੀਆਂ ਮੜੀਆਂ ਨੇ ਬੜੀਆਂ ਖੋਲ ਦੇਣੀਆਂ ਇਹ।
ਉਹ ਇਹ ਨਹੀਂ ਕਰਦੇ, ਤੇਰੇ ਤਾਂ ਪਾਣੀ ਨਹੀਂ ਹੈਗਾ,
ਦਲਵੀਰ, ਪਤਾ ਕੀ ਗੱਲ ਆ,
ਹਾਂ
ਸਾਡੇ ਤਾਂ ਪਾਣੀ ਖੜਾ।
ਇਹਦੇ ਵਿੱਚ ਪਾਣੀ ਨਹੀਂ ਹੈਗਾ,
ਹੂੰ
ਹਾਂ
ਪਾਣੀ ਆ ਫਿਰ ਵਿਛੂਗੀ ਇਹ, ਸਮਝ ਗਿਆ?
ਪਾਣੀ ਨਹੀਂ ਹੈਗਾ ਇਹਦੇ।
ਹਾਂ, ਇਹਦਾ ਬਹੁਤ ਉੱਚੇ ਖੇਤ ਆ ਮਾਸੜ, ਇਹਨਾਂ ਚ ਇਹਦਾ ਆਪਣੀ ਬਣੀ ਹੋਊਗਾ ਜੋ ਹੋਇਆ।
ਉਹ ਪਾਣੀ ਦਾ ਆਪਣਾ ਪਾਣੀ ਦਾ ਕਿਸੇ ਦੇ ਖੇਤ ਦਾ ਹਲੇ ਗਿਆ ਹੀ ਨਹੀਂ ਹੈਗਾ, ਮਾੜਾ ਮੋਟਾ ਕਿਸੇ ਦਾ ਗਿਆ ਜੇ ਕਿਸੇ ਨੇ ਲਾਇਆ ਹੋਇਆ।
ਹੂੰ ਉਹਦਾ ਜ਼ਿਆਦਾ ਏ।
ਹਾਂ ਨਹੀਂ ਤਾਂ ਹੁਣ ਨਹੀਂ ਤਾਂ ਚੋਈ ਚੱਲ ਪੈਣ ਦੀ ਗਲਤੀ ਸਫਰ ਕੇ।
ਹਾਂ, ਮੈਂ ਕੱਲ ਚਲਾਉਣ ਲੱਗਿਆ ਤਾਂ ਮੈਂ ਪਤਾ ਨਹੀਂ ਬਿਮਾਰ ਜਿਹੇ ਕਰਕੇ ਮੈਂ ਇੱਥੇ ਆਏ ਨਹੀਂ ਹੋਇਆ, ਨਹੀਂ ਮੈਨੂੰ ਇਹੀ ਡਾਊਟ ਰਹਿਣਾ ਤਾਂ ਵੀ ਮੈਂ ਪਾਣੀ ਲਾਤਾ ਤਾਂ ਗਿਰ ਗਈ।
ਆਹੋ ਕੱਲ ਤੋਂ ਪਾਣੀ ਨਿਕਲ ਗਈ, ਪਾਣੀ ਲੱਗਣੇ ਆ,
ਹੂੰ
ਹਾਂ, ਪਾਣੀ ਲੱਗਣੇ ਆ।
ਫਸਲਾਂ ਪਾਣੀ ਮੰਗਣ ਲੱਗ ਗਈ।
ਹੁਣ ਤਾਂ ਆਪਣੀ ਜੀਰੇ ਨੂੰ ਪਾਣੀ ਦੀ ਲੋੜ ਹੀ ਨਹੀਂ ਹਨਾ।
ਨਹੀਂ ਨਹੀਂ ਯਾਰ ਆਪਣੇ ਹੁਣ ਕਾਸੇ ਦੀ ਵੀ ਲੋੜ ਨਹੀਂ ਇੱਧਰ।
ਇਹ ਬੀਜ ਦਾ ਬਾਈ ਗਾਹ ਨੂੰ ਤਜਰਬਾ ਹੋ ਗਿਆ, ਇਹ ਬੀਜ ਨੂੰ ਲਾਓ ਪਹਿਲੀ ਜੁਲਾਈ ਨੂੰ,
ਪਹਿਲੀ ਜੁਲਾਈ ਨੂੰ
ਹੂੰ
ਚਾਰ ਸੌ ਅਠਾਹਠ ਵੀ ਪਹਿਲੀ ਨੂੰ ਲਾਓ, ਠੀਕ ਆ।
ਚਾਰ ਸੌ ਅਠਾਹਠ ਵੀ
ਬਾਈ ਇੱਕ ਬਾਈ ਕਹਿੰਦਾ ਮੈਂ ਪਹਿਲੀ ਤੇ ਬਾਅਦ ਲਾਉਣਾ, ਮਤਲਬ ਬਈ ਮੇਰੇ ਟੁੱਟਦੀ ਹੋਣੀ ਪੈਂਤੀ ਛੇਤੀ ਕੁਇੰਟਲ ਤੇ। ਇੱਕ ਨੇ ਨਹੀਂ ਮੈਨੂੰ ਕਿਹਾ ਇਹ, ਤੇ ਦੋ ਤਿੰਨ ਦਾ ਫੋਨ ਆਇਆ ਮੈਨੂੰ।
ਯਾਰ ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਤਜਰਬੇ ਆ, ਉਹ ਵੱਧ ਲਾਉਂਦੇ ਆ।
ਹੂੰ ਹਾਂ
ਵੱਧ ਲਾਉਂਦੇ ਆ,
ਚਾਲੀ ਚਾਲੀ ਪੰਤਾਲੀ ਪੰਤਾਲੀ ਕਿੱਲੇ, ਸੱਠ ਸੱਤਰ ਸੱਤਰ ਕਿੱਲੇ ਉਹਨਾਂ ਦੇ।
ਲਾਉਂਦੇ ਆ, ਲਾਉਂਦੇ ਆ।
ਹੂੰ
ਉਹਨਾਂ ਨੇ ਪਹਿਲਾਂ ਇੱਕ ਸੌ ਦਸ ਦੋ ਸੌ ਜਿਹੜੀਆਂ ਇੱਕ ਸੌ ਤੀਹ ਇਕੱਤੀ ਵਾਲੇ ਇਹ
ਹਾਂ,
ਹੂੰ
ਲਾਉਣੇ ਆ।
ਪਰਮਲ ਪੁਰਮਲ ਉਹਨਾਂ ਨੇ
ਹੂੰ
ਮੈਨੂੰ ਬਾਈ ਨੇ ਫੋਟੋਆਂ ਭੇਜਿਆ, ਮੈਂ ਕਹਿੰਦਾ ਇੱਕ ਸੌ ਇਕੱਤੀ ਹੈ, ਆਹ ਇੱਕ ਸੌ ਦਸ ਆ ਸਾਡੀ
ਪਹਿਲੇ ਉਹ ਲਾ ਲਿਆ। ਹੂੰ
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 ਹੈ, ਇੱਕ ਹੋਰ ਦਿਖਾਈ, ਉਹ ਸਾਰੀਆਂ ਖੜੀਆਂ ਹਲੇ ਨਿਸਰਨ ਲੱਗੀਆਂ।
ਹਾਂ
ਨਿਕਲਣ ਲੱਗੇ
ਉਹਨਾਂ ਕੋਈ ਨੁਕਸਾਨ ਨਹੀਂ। ਜਿਹੜੀ ਇਹ ਹੈ ਨਾ ਹਾਈਬ੍ਰਿਡ, ਉਹਨਾਂ ਨੇ ਬਾਅਦ ਚ ਲਾਉਣੇ ਆ। ਬੱਲਾ ਤਾਂ ਕਹਿੰਦੇ ਅਸੀਂ ਲਾਉਂਦੇ ਨਹੀਂ ਇਹਨਾਂ ਨੂੰ,
ਲਾਉਂਦੇ ਨੇ।
ਹੂੰ
ਉਹ ਲਾਉਂਦੇ ਨਹੀਂ ਹੈਗੇ। ਕਹਿੰਦੇ ਅਸੀਂ ਆ ਚਾਰ ਸੌ ਅਠਾਹਠ ਫੁੱਟ ਲਾਉਂਦੇ। ਬਾਈ ਕਹਿੰਦਾ ਕਹਿੰਦਾ ਸਾਡੇ ਇੱਕ ਸੌ ਦਸ ਇੱਕ ਸੌ ਇਕੱਤੀ ਹੈ ਜ਼ਿਆਦਾ, ਕਿਸੇ ਕਿਸੇ ਪੁੱਛਾ ਹੈ।
ਹੂੰ ਹਾਂ ਹਾਂ ਬਾਕੀ ਇੱਕ ਬਾਈ ਜਿਹੜੀ
ਇਹ ਜਲੰਧਰ ਸਾਈਡ ਬਹੁਤ ਲੱਗਦੀ ਹੈ ਨਾ।
ਹਾਂ
ਸੀਪੇ ਜਿਹੜੀ ਕਹਿੰਦੇ ਵੀ ਛੋਟੇ ਬੂਝੇ ਵਾਲੀ ਬਿਮਾਰੀ ਹੈ ਇੰਨੀ, ਉਹ ਦੇ
ਹਾਂ
ਹੈਗੀ ਆ।
ਦਿਖਦੀ ਆ ਹੁਣ ਗਿਰੇ ਹੋਏ ਕਰਕੇ ਦਿਖੀ ਆ ਉਹਦੇ।
ਆਹ
ਇਹ ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਂਗਾ, ਆ ਦੇ ਇਕੱਠੇ ਹੀ ਖੜੇ ਆ।
ਦੋ ਬੂਝੇ ਇਕੱਠੇ ਖੜੇ ਆ।
ਇਹਦਾ ਤਿੰਨ ਆ ਸੀਪੇ ਕੋ ਸਾਈਡ ਪਰ ਦੇਖ ਮਾਸੜ,
ਹੂੰ
ਹਾਂ ਹਾਂ
ਜੀਰੀ ਤਗੜੀ ਕਰਕੇ ਵਿੱਚ ਪਤਾ ਨਹੀਂ ਲੱਗਿਆ,
ਆਪਾਂ ਕਹਿ ਦਿੰਦੇ ਆ ਵੀ ਹੈ ਨਹੀਂ।
ਤਿੰਨ ਹੈ, ਤਿੰਨ ਇਸ ਲਾਈਨ 'ਚ ਖੜੇ ਆ।
ਹਾਂ ਇਹੋ ਜਿਹੇ ਹੋਰ ਪਤਾ ਨਹੀਂ ਕਿੰਨੇ ਹੋਣੇ ਆ।
ਤਗੜੀ ਜੀਰੀ ਕਰਕੇ ਪਤਾ ਨਹੀਂ ਲੱਗਿਆ।
ਜੀਰੀ ਦਾ ਆਪਣੀ ਰੂਪ ਜਿਹਾ ਜ਼ਿਆਦਾ ਤਾਂ ਤਾਂ ਨਹੀਂ ਦਿਖਿਆ
ਉਹ ਹੋ ਗਿਆ, ਕਈ ਬੰਦੇ ਫੁੱਲੇ ਹੁੰਦੇ, ਹੁੰਦਾ ਵਿੱਚ ਕੁਛ ਨਹੀਂ, ਉਹੀ ਕੰਮ
ਕੁਛ ਵੀ ਨਹੀਂ ਉਹ। ਹਾਂ
ਨਹੀਂ ਤਾਂ ਬਿਮਾਰੀ ਜਿਹੜੀ ਪਈ ਆ ਫਿਰ ਆਏ ਨਹੀਂ ਹੈਗਾ ਵੀ ਇੱਕੇ ਬੂਟੇ ਨੂੰ ਪਈ, ਗੈਰ ਪਈ ਆ ਦੋ ਦੋ ਤਿੰਨ ਤਿੰਨ ਨੂੰ ਇਕੱਠੀ ਹੋ ਗਈ।
ਹਾਂ ਹਾਂ
ਠੀਕ ਨਹੀਂ, ਇਹ ਨਹੀਂ ਹੈਗਾ ਵੀ ਬਿਮਾਰੀ ਦਾ ਉਹਦਾ ਨਾਸ ਹੋ ਲਿਆ। ਪਿਛਲੇ ਸਾਲ ਤਾਂ ਹੈ ਹੀ ਨਹੀਂ ਸੀ, ਉਹਦੇ ਪਿਛਲੇ ਸਾਲ ਬਹੁਤ ਸੀ, ਐਤਕੀ ਫੇਰ ਹੈਗੀ ਸ਼ਿਕਾਇਤ ਉਹਨੂੰ, ਫਿਰ ਹੈਗੀ ਹਰੇਕ ਬੀਜ ਨੂੰ, ਹਾਈਬ੍ਰਿਡ ਬੀਜ ਨੂੰ ਵੀ ਹੈਗੀ ਹੁਣ।
ਹਾਂ ਪਿਛਲੇ ਸਾਲ ਤੀ। ਹੂੰ ਆ
ਹੈਗੀ ਹੈਗੀ
ਅੱਗੇ ਤਾਂ
ਤਾਂ ਚੱਲ ਆਪਣੀ ਨਾ ਹੋਏ ਨੇ ਗਿਰਿਆਂ ਦੇ ਬਰਾਬਰ ਹੀ ਆ ਤਾਂ।
ਆ ਤਾਂ ਚੱਲ ਕੁਛ ਨਹੀਂ ਇੰਨਾ ਕੁ ਹੋ ਜਾਂਦਾ ਡੇਢਾ,
ਹੂੰ
ਆ ਛੱਬੀ ਬਸ ਆ ਜਾਣੇ ਬਰਾਬਰ ਤੇ
ਆ ਬਾਈ ਪੂਰੀ ਦੀ ਛੱਬੀ ਵੀ ਬਸ ਇਹ ਨਾਲੇ ਆ ਜਾਣੀ, ਦੇਖ ਲਈ ਬਸ।
ਨਾਲੇ ਨਾਲੇ
ਹੁਣ ਤੇ ਨਾ ਇੱਕੋ ਲਖਤ ਰੰਗ ਜਾਂ ਮਾਰਨਾ ਬਦਲ ਕੇ,
ਦਿਨ ਤੋਂ ਦਿਨ ਫਰਕ ਪੈਂਦਾ ਜਾਂਦਾ।
ਦਿਨ ਪਰ ਦਿਨ ਫਰਕ
ਆ ਹੁਣ ਯਾਰ ਮੀਂਹ ਪਿਆ ਸੀ, ਕਹਿੰਦੇ ਠੰਡ ਹੋ ਗਈ, ਕਿਹੜੀ ਠੰਡ ਆ?
ਲੈ
ਆ। ਸਵੇਰੋਂ ਇਹ ਲੱਗਦਾ ਤਾਂ ਜਾਂ ਗੜਗੜ ਜੀ ਬੱਦਲ ਖੜੇ ਗਿਆ ਤਾਂ।
ਹਾਂ, ਗੜਗੜ ਜੀ ਮੀਂਹ ਪੈਂਦਾ ਤਾਂ ਹਵਾ ਚੱਲਦੀ, ਜਦ ਪਾਲਾ ਲੱਗਦਾ ਤਾਂ,
ਹੁਣ ਗਰਮੀ ਕਿੰਨਾ ਵੱਟ ਹੋਏ ਵੇ ਹੁਣ।
ਹੂੰ
ਜਦ ਪਾਲਾ ਲੱਗਦਾ ਤਾਂ ਆ ਹੁਣ ਦੇ ਲੱਗ ਲੱਗੀ ਪਈ ਆ।
ਹੂੰ
ਚਲੋ ਬਾਕੀ ਬਾਈ ਜਿੱਕਣਾ ਇਹਦਾ ਲੋਟ ਆ,
ਇਹਦੀ ਰਜਾ ਏ,
ਆਹੋ ਬਾਕੀ ਤਾਂ ਹਾਂ ਹਾਂ
ਇਹਦੀ ਰਜਾ ਏ, ਰਜਾ 'ਚ ਰਹਿਣਾ ਪੈਣਾ, ਹੱਸ ਕੇ ਰਹਿ ਲੋ।
ਇਹਦੀ ਰਜਾ ਚ ਰਹਿਣਾ ਪੈਣਾ। ਹਾਂ,
ਹਾਲੇ ਤਾਂ ਹੁਣ ਅਸੀਂ ਇਹਨੂੰ ਪਿਛਲੇ ਨੁਕਸਾਨ, ਹਾਲੇ ਹਰੇ ਗਾਹਾਂ ਖਬਰੇ ਕਿਆ ਕਿਆ ਹੋਣਾ।
ਹਜੇ ਉਹਦਾ ਪਤਾ ਨਹੀਂ ਨਾ ਹਜੇ ਕਿਆ ਕਰਨਾ ਉਹਨੇ।
ਉਹੀ ਤਾਂ ਹੈ,
ਉਹੀ ਤਾਂ ਹੈਗਾ, ਉਹਨੂੰ ਵੀ ਫਿਕਰ ਹੈਗਾ ਹੁਣ
ਉਹੀ ਤਾਂ ਹੈ,
ਬਿਲਕੁਲ ਜੀ ਬਿਲਕੁਲ, ਉਹਦੀਆਂ ਉਹੀ ਜਾਣੇ।
ਸਹੀ ਗੱਲ।
ਨਹੀਂ ਉਹੀ ਜਾਣਾ ਯਾਰ।
ਹੂੰ ਖਬਰੇ ਉਹਨੇ ਕਿਹਦਾ ਫਾਇਦਾ ਕਰਿਆ
ਹੋਰ
ਬਸ ਬਸ ਬਸ
ਕਿ ਨਹੀਂ, ਆਪਾਂ ਤਾਂ ਰੋਈ ਜਾਂਦੇ ਆ।
ਹੁਣ ਜੇ ਦੇਖਿਆ ਜਾਵੇ ਗੰਨੇ ਨੂੰ ਫਾਇਦਾ ਹੋ ਗਿਆ
ਗੰਨਿਆਂ ਨੂੰ ਫਾਇਦਾ ਹੋ ਗਿਆ। ਹੋਰ
ਆ, ਇੱਧਰ ਨੁਕਸਾਨ ਹੋ ਗਿਆ।
ਹੁਣ ਜਦ ਸੀ ਸਾਡੇ ਉਰੇ ਪਾਣੀ ਨਹੀਂ ਤਾਂ ਅਸੀਂ ਕਹਿੰਦੇ ਹੁੰਦੇ ਤੇ ਮੀਂਹ ਪਾ ਦੇ ਓਏ ਮੀਂਹ।
ਹਾਂ, ਠੀਕ ਹੈ ਜੀ। ਹੁਣ ਮੇਰੀ ਜਿਹੜੀ ਜਨਰੇਟਰ ਵਾਲੀ ਇੱਥੋਂ ਮੋਟਰ ਆ, ਚੂਹਾ ਲੱਗ ਗਿਆ, ਅੱਗੇ ਪਾਣੀ ਚਾਹੀਦਾ ਤਾ, ਉਹ ਫਾਇਦਾ ਹੋ ਗਿਆ।
ਹਾਂ ਹਾਂ ਫਾਇਦਾ ਹੋ ਗਿਆ।
ਇਹਦਾ
ਸਭ ਦੇਖਣਾ ਉਹਨੇ।
ਸਭ ਦੇ
ਧੁੱਪ ਦੇ ਲੈ ਕਹੀ ਖੜਦੇ ਹੁੰਦਾ ਯਾਰ, ਧੁੱਪ
ਹੂੰ
ਬਹੁਤ ਤਿੱਖੀ ਧੁੱਪ ਆਉਂਦਾ ਨਹੀਂ।
ਦੇ ਲੈ ਹਲੀ ਤੇ।
ਆ ਬਹੁਤ ਜ਼ੋਰ ਨਾਲ ਸ਼ਾਮਾਂ ਨੂੰ ਮਸਾਂ ਨੱਠ ਕੇ ਭੱਜ ਕੇ ਆਏ ਅਸੀਂ।
ਹੋਰ
ਜੇਠ ਵਾਲਾ ਕੰਮ ਹੋਇਆ ਪਿਆ, ਕਿੰਨੀ ਤਿੱਖੀ ਧੁੱਪ ਆ ਯਾਰ।
ਯਾਰ ਮੈਂ ਕਹਿੰਦਾ ਤੈਨੂੰ ਵੀ ਦੱਸਦਾ ਵੀ ਮਹੀਨਾ ਹੀ ਭੁੱਲਿਆ ਵਾ।
ਹਾਂ,
ਹੁਣ ਹੇਠ ਉੱਪਰ ਹੋ ਗਿਆ।
ਇਹਦਾ ਕੈਲੰਡਰ ਥੋੜਾ ਜਿਹਾ ਇਹ ਹੇਠ ਉੱਪਰ ਹੋਇਆ ਹੋਇਆ।
ਬਹੁਤ ਗਰਮੀ ਹੈ, ਅੱਗ ਲੱਗੀ ਪਈ ਹੈ ਕਿਸਮ ਦੀ।
ਹਾਂ,
ਇਹਨਾਂ ਕੱਢ ਦੇਣਾ ਟਾਈਮ ਤੇਰਾ ਹੁਣ, ਇਹਦਾ ਤਾਂ ਪਹਿਲੀ ਆ ਜਾਣੀ ਹੈ।
ਅੱਜ ਦਸ ਹੋ ਗਈ, ਵੀਹ ਦਿਨ ਰਹਿ ਗਏ।
ਕੱਢ ਦੇਣਾ ਇਹਨੇ ਵੀਹ ਦਿਨ ਆਰਾਮ ਕਰ ਲਿਆ, ਇਹ ਹਜੇ ਕੱਢ
ਵੀਹ ਦਿਨ ਕੱਢ
ਜੇ ਮੰਨ ਲਾ ਮਾਸੜ ਆਪਾਂ ਐ ਵੀ ਕਹਿਣ ਲੱਗੇ ਵੀ ਵੀਹ ਤਰੀਕ ਤੱਕ ਵੱਢ ਹੋਣੀ, ਪੰਜ ਦਿਨ ਹੋਰ ਉੱਪਰ ਕੱਢ ਦੇ।
ਕੱਢ ਦੇਣੇ, ਨਿਕਲ ਜਾਣੇ।
ਹੂੰ, ਨਿਕਲ ਜਾਣੀ ਐਨੇ
ਨਿਕਲ ਜਾਣਾ
ਫਾਇਦਾ ਹੀ
ਹੁਣ।
ਤੇ ਤੈਨੂੰ ਫਾਇਦਾ
ਹੈ,
ਹਾਂ,
ਪਰ
ਫਾਇਦਾ ਹੀ ਜੇ ਅਸੀਂ ਹਰੀ ਵਢਾ ਕੇ ਉੱਥੇ ਕਰੂੰਗੇ, ਉੱਥੇ ਫੋਲ ਦੇਣੀ, ਪਟਾਸ ਬਣਨੀ ਉਹਦੀ, ਇੱਥੇ
ਉਹੀ ਉਹੀ ਤਾਂ ਮੈਂ ਕਹਿ
ਉਹਦਾ ਕੋਈ ਸਵਾਦ ਨਹੀਂ,
ਵਜਣੇ ਬਣਾਉਣਾ ਨਾ ਖੜੀ ਨੇ।
ਉਹੀ ਮੈਂ ਇਹਨੂੰ ਕਹਿ ਰਿਹਾ,
ਉਹਦਾ ਕੋਈ ਸਵਾਦ ਨਹੀਂ ਉਹਦਾ।
ਹਾਂ ਵੀ ਜਿੱਦਾਂ ਹੁਣ ਪਾਪੂਲਰ ਖੜਾ, ਇਹਨਾਂ ਦਾ ਫਾਇਦਾ ਹੀ ਹੋ ਗਿਆ।
ਹਾਂ,
ਇਹਨੂੰ ਕਿੱਥੇ ਕੀ ਨਾ ਪਾਣੀ ਮਿਲਦਾ।
ਇਹਨਾਂ ਦਾ ਫਾਇਦਾ
ਇਹਨਾਂ ਨੂੰ ਮਾਸੜ ਇਹ ਮੈਂ ਦੇਖਿਆ ਨਹੀਂ ਕਦੇ ਪਾਣੀ ਲੱਗਦਾ।
ਹਾਂ ਮੈਂ ਉਹੀ ਕਹਿੰਦਾ ਵੀ ਉਹ ਵੀ ਦੇਖਦਾ ਵੀ।
ਇਹ ਬੰਦਾ ਗਿਆ ਵਾ ਬਾਹਰ,
ਹਾਂ
ਹੂੰ।
ਬਸ ਆਪਣੇ ਬਿਨਾਂ ਉਹ ਨੂੰ ਪਤਾ ਉੱਥੇ ਨੂੰ ਜਾਣ।
ਹੁਣ ਨਦੀਆਂ ਨੁਦੀਆਂ ਦੇ ਦਰਖਤ ਕਿੰਨੇ ਖੜੇ ਆ, ਸਭ ਦਾ ਦੇਖਣਾ ਪੈਂਦਾ ਉਹਨੂੰ।
ਸਭ ਦਾ ਲੂਟ ਆ ਗਿਆ।
ਨਦੀਆਂ ਵੇਲਾ ਹਰੀਆਂ ਭਰੀਆਂ ਲੱਗਣ ਲੱਗ ਗਈਆਂ ਹੁਣ।
ਹਰੀਆਂ ਭਰੀਆਂ ਨਹੀਂ ਸੁੱਕ ਗਈਆਂ ਨੇ।
ਹੋਰ ਹੋਰ
ਇੱਕ ਵਾਰ ਆਹ ਜਦ ਪਹਿਲਾਂ ਮੈਂ ਬਾਜਰੇ ਦੇ ਵੱਢੇ ਨਾ, ਉਹ ਟਾਈਮ ਤੇ ਸੁੱਕੇ ਪਏ ਤੇ ਦਰਖਤ ਝੂਣ ਝਾੜ ਪੀਲੇ ਹੋਣ ਲੱਗ ਗਏ।
ਨਾ ਨਾ, ਹਾਂ, ਪਿਲਕ ਤਾਂ ਹੋਈ ਵੀ ਸਾਰੇ। ਹਾਂ, ਪੀਲੇ ਹੋਏ
ਹਾਂ
ਜਿਹੜਾ ਮਾਸੜ ਥਾਂ ਤੁਹਾਡੇ ਉੱਥੇ ਘਰ ਕੋ ਫਿਰਦਾ ਆ, ਦੇ ਲੈ ਕਿੱਥੇ ਤੱਕ ਖਾ ਕੇ ਗਿਆ।
ਹਾਂ
ਉਧਰ ਮੈਂ ਕੱਢਿਆ,
ਇੱਥੇ ਤੱਕ ਆਉਂਦਾ ਉਹ।
ਜਾਂ ਵਧੀਆ ਮੱਕੀ ਉਹ ਰਹਿੰਦੇ ਹੀ ਇੱਧਰ ਤਾਂ, ਉਹ ਆਪਣੇ ਪਿੰਡ ਦਾ ਗਏ ਹੀ ਪਰਸੋਂ, ਉਹ ਪਰਸੋਂ ਕੀ ਆਦੀ ਬੇਚ ਨੂੰ ਸਾਡੇ ਨੂੰ ਬੜਿਆ
ਬਹੁਤ ਲੰਬਾ ਜਾਂਦਾ। ਹਾਂ,
ਚੱਲ ਆ ਯਾਰ, ਐਡਾ ਕੋਈ ਫਰਕ ਨਹੀਂ ਪਤਾ, ਫਿਰ ਬੁੱਟੇ ਹੀ।
ਉਹ ਫੁੱਟੇ ਆਉਂਦੇ ਆ
ਇਹਦਾ ਫੁੱਟਿਆ ਹੀ ਕੋਈ ਨਹੀਂ,
ਪਰ ਜੇ ਜ਼ਿਆਦਾ ਲੇਟਦੇ ਉਹ ਉਹ ਨੁਕਸਾਨ ਜ਼ਿਆਦਾ।
ਲੇਟਦਾ ਤਾਂ ਨਹੀਂ ਹੈਗੀ,
ਲੇਟਦਾ ਨਾ ਝੋਟਾ ਹੀ ਆ।
ਹਾਂ,
ਝੋਟਾ ਹੀ ਲੇਟਦਾ। ਇਹਨੇ ਵੀ ਜੇ ਹੁਣ ਗਿੱਲੇ 'ਚ ਖਾਊਗਾ ਫਿਰ ਨੁਕਸਾਨ ਹੈ,
ਹੂੰ,
ਹੂੰ,
ਇਹ ਤਾਂ ਸੁੱਕੇ ਵਿੱਚ ਖਾਦੇ ਵੇ
ਪੈੜਾਂ ਨੇ ਖਤਮ ਕਰ ਦੇਣਾ।
ਹੁਣ ਤਾਂ ਜਿਹੜੀ ਉਹਨੇ ਮੂੰਹ 'ਚ ਹੀ ਫਸਾ ਲਈ ਉਹਦੀ ਵੀ ਜੜ ਬਾਹਰ ਆ, ਜਿਹੜੀ ਪੈਰ ਥੱਲੇ ਆ ਗਈ ਉਹਦੇ ਵਿੱਚ ਆ।
ਉਹਦੀ ਵੀ ਜਾੜ ਆ ਜਾਣੀ ਹੈ,
ਹੂੰ,
ਉਹ ਵੀ ਵਿੱਚ ਹੈ।
ਇੱਕਣਾ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ,
ਉਹ ਤਾਂ ਹੈ।
ਹੋਰ ਤਾਂ ਕੁਛ ਨਹੀਂ।
ਬਾਕੀ ਉਹ ਪਰਾਂ ਵੀ ਉਹਦੇ ਵਾਲੀ ਫੁੱਟੀ ਹੈ ਦਸਰੇ
ਹੈਂ, ਤਸਵੀਰ ਵਾਲੀ ਉਹ ਦੇਖੀਏ ਚਾਰ, ਉਹ ਤਾਂ ਕੱਦ ਦੇਖੋ ਕਿੱਡਾ ਏ।
ਕੱਦ ਵੱਧ ਗਈ ਇਹ ਹੁਣ ਦਬ ਗਈ।
ਹਾਂ,
ਉਹ ਹਲੇ ਨਿਸਰਦੀ ਹੈ ਜਾਂ ਜਿਹਦੀ ਨਿਸਰਦੀ ਹੈ ਨਾ ਐਟੋ ਫੁੱਟ।
ਫਿਰ ਐਂ ਬਹਿ ਜਾਂਦੀ ਥੱਲੇ, ਜ਼ਿਆਦਾ ਵਜਨ ਪੈ ਜਾਂਦਾ ਉਹਦੇ ਪਰ।
ਹਾਂ ਵਜਨ ਪਏ ਤੇ ਜਦ ਨਿਕਲਦੀ ਹੈ, ਜਦ ਵੱਧਦੀ ਹੈ, ਫੁੱਟ ਖੰਡ ਵੱਧ ਜਾਂਦੀ ਹੈ ਖਾਸੀ ਬੜੀ।
ਹੂੰ,
ਹੁਣ ਸਰਬਜੀਤ ਰਾਂ ਤੇ ਮੇਰੇ ਵਾਲੀ ਨਾਲ ਖੇਤ ਨਹੀਂ, ਮੈਂ ਗਿੱਠ ਉੱਚੀ ਦੀ। ਹੁਣ ਮੇਰੇ ਵਾਲੇ ਤਾਂ ਪੱਤੇ ਅੱਧ ਜਾ ਕੇ ਮੁੜ ਕੇ ਬੂਝੇ।
ਅੱਛਾ, ਹੂੰ,
ਸਰਬਜੀਤ ਰਾਂ ਦੀ ਹੁਣ ਨਿਸਰਦੀ ਹੈ, ਉਹ ਹੁਣ ਫੁੱਟ ਉੱਚੀ ਹੋਈ ਖੜੀ ਹੈ। ਨਹੀਂ ਨੀਵੀਂ ਦੀ ਦੇ ਲੈ ਜਦ ਉਹ ਨਿਸਰੀ ਨਹੀਂ ਹੈਗੀ।
ਆਹੀ ਚੱਕਰ ਆ।
ਯਾਰ ਹੁਣ ਆਖਦੇ ਤਾਂ ਕਿੱਥੇ ਦਾ ਮੁੜ ਕੇ ਆ ਗਿਆ ਲੈ।
ਵਜਨ ਪੈ ਗਿਆ ਚੀਜ਼ ਪਰ, ਜਾਂ ਵਜਨ ਪੈਂਦਾ ਫਿਰ ਬੈਠਦੀ ਉਹ ਥੱਲੇ ਨੂੰ ਕੋਈ ਚੀਜ਼ ਆ, ਉੱਪਰੋਂ ਥੋੜੀ ਖੜੀ ਰਹਿਣਾ ਉਹਨੇ।
ਹਾਂ ਵਜਨ ਹੈ ਦੱਬ ਦੇ ਥੱਲੇ ਨੂੰ ਇਹ। ਹੂੰ ਚੱਲ ਇੰਨਾ ਵੀ ਤੁਹਾਡੇ ਬਚਾਓ ਆ ਇੱਧਰ ਹਵਾ ਦਾ।
ਹੂੰ,
ਮੈਂ ਹਲੇ ਆਪਣੀ ਦੇਖਣੀ ਉਧਰ ਚਾਰ ਸੌ ਅਠਾਹਠ ਜਾ ਕੇ ਵੀ ਉਧਰ ਨਾ ਨੁਕਸਾਨ ਹੋਇਆ।
ਉਹ ਨਹੀਂ, ਚਾਰ ਸੌ ਅਠਾਹਠ ਤੁਹਾਨੂੰ ਦਿਖਾਈ ਨਹੀਂ ਪਿੰਡ।
ਤੇਰੇ ਕਿੰਨੀ ਠੀਕ ਹੈ, ਮੇਰੇ ਉੱਥੇ ਗੰਨੇ ਗੁੰਨੇ ਆਗ ਲੱਗ ਜਾਂਦੀ।
ਹਾਂ ਹਾਂ, ਨਾਲੇ ਮੇਰੇ ਚਾਰੇ ਪਾਸੇ ਬੂਟੇ ਆ, ਉੱਥੇ ਹਵਾ ਰੁਕਦੀ ਆ। ਆ ਦੇਖੋ।
ਮੈਂ ਵੀ ਨਿਸਰਿਆ ਯਾਰ, ਆਪਾਂ ਤਾਂ ਉੱਥੇ ਜੇ ਆਏ ਤੇ ਵੀ ਜ਼ਿਆਦਾ ਹਲੇ ਅੱਧ ਵਿਚਾਲੇ ਜੇ ਦੀ ਹੈ ਨਾ।
ਹਾਂ, ਉਹ ਇਹਦਾ ਪੱਤਾ ਵੀ ਚੌੜਾ ਲੱਗਦਾ ਮੈਨੂੰ।
ਇਹਦਾ ਪੱਤਾ ਵੀ ਜਾਉਣਾ, ਇਹਦਾ ਹਿੱਟਾ ਵੀ ਵਧੀਆ ਲੱਗਦਾ ਸਾਨੂੰ।
ਇਹ ਚਾਰ ਹਜ਼ਾਰ ਇੱਕ ਆ।
ਉਹ ਵੀ
ਇਹ
ਹਾਂ,
ਨੱਬੇ ਜਾਣਾ ਹੀ ਨਹੀਂ ਯਾਰ ਪਤਾ ਲੱਗਦਾ ਹੈਗਾ, ਨਵੇਂ ਨਵਾਂ ਵੀ ਜਾਂਦਾ।
ਬੀਜ ਇਹ ਬਹੁਤ ਆ।
ਹੂੰ
ਕੋਈ ਕਹਿੰਦਾ ਬਾਈ ਬਾਈ, ਪਤਾ ਨੀ ਕਿਹੜਾ ਪਹਿਲਾਂ ਬੀਜ
ਇਹਦਾ ਹੁਣ ਰਿਜ਼ਲਟ ਇਹ ਸਾਡਾ ਜਿਹੜਾ ਬੰਦਾ ਇਹ ਇਹ ਐਕਸਪੈਰੀਮੈਂਟ
ਹੂੰ
ਹਰੇਕ ਸਾਲ ਲਿਆਉਂਦਾ,
ਐਕਸਪੈਰੀਮੈਂਟ ਆ ਤਿਹੱਤਰ ਜ਼ੀਰੋ ਇੱਕ ਵੀ ਇਹੀ ਲਿਆਇਆ।
ਪਤਾ ਨਹੀਂ ਤਾਂ ਯੂਨੀਵਰਸਿਟੀ ਵਾਲਿਆਂ ਦਾ ਕੋਈ ਹੈ ਕੋਈ ਉਹਦੇ ਉੱਥੇ ਇਹਨੂੰ ਥੈਲੀ ਦਿੰਦੇ ਵਾ ਉਹ।
ਹਾਂ,
ਕਿੱਥੇ ਆ ਜਾਏਗਾ ਤੇਰਾ ਸੀਪੇ ਜਿਹੜਾ ਗਿੱਠ ਮਿੰਟ ਦਾ ਤੂੰ ਦੇਖ ਮਿੰਟ ਕੇ ਲੈ।
ਹਾਂ, ਇਹ ਸਾਲੇ ਚਾਰ ਸੌ ਸੱਠ ਦੇ ਉੱਪਰ ਲੱਗ ਜੂਗੇ ਹੈ।
ਮੈਂ ਤਾਂ ਦੱਸਿਆ ਨੀ ਵੀ ਤੂੰ ਕਹਿੰਦਾ ਇੰਨਾ ਬੜਾ, ਇਹ ਤਾਂ ਇੰਨੇ ਬੜਾ ਚਿੱਟਾ।
ਇਹ ਬਾਈ ਜਿਹੜਾ ਸਤਵੀਰ ਆ, ਮੇਰੇ ਤਾਏ ਦਾ ਮੁੰਡਾ, ਇਹੀ ਲਿਆਇਆ ਤਾ ਪਿਛਲੀ ਵਾਰ।
ਮੈਂ ਤਾਂ ਪਤਾ ਵੀ
ਇਹਨੇ ਪਿਛਲੀ ਵਾਰ ਲਿਆ ਤਿਹੱਤਰ ਜ਼ੀਰੋ ਇੱਕ, ਪਚੱਤਰ ਜ਼ੀਰੋ ਇੱਕ ਐਤਕੀ ਲਿਆਇਆ ਹੋਇਆ ਨੇ।
ਸਾਡੇ ਏਰੀਆ ਬਾਈ ਇਹੀ ਨਵੀਂ ਲਿਆਉਂਦਾ ਵੈਰਾਈਟੀ,
ਹਾਂ
ਇਹੀ ਵੈਰਾਈਟੀ ਨਵੀਂ ਲਿਆਉਂਦਾ ਇਹ।
ਪਤਾ ਨਹੀਂ ਯੂਨੀਵਰਸਿਟੀ ਵਾਲੇ ਇਹਨੂੰ ਕਹਿੰਦੇ ਬਾਈ ਤੂੰ ਆਪਣੀ ਥੈਲੀ ਲਾ ਲੈ।
ਇਹ ਇੱਕ ਹੋਰ ਹੈ ਇਹਦੀ ਸਿਫਤ ਬਾਈ, ਇਹ ਲਿਆਉਂਦਾ ਸਾਇਲੈਂਟ ਆ। ਇਹਨੇ ਐ ਨਹੀਂ ਲਿਆਉਣੀ, ਇਹਨੇ ਲਿਆ ਕੇ ਉਹ ਦੱਸਣਾ ਵੀ ਮੈਂ ਆਹ ਵੀ ਬੀਜਣਾ ਐਤਕੀ।
ਉਹ ਇਹਦੇ ਨਾਨਕੇ ਕਰਦੇ ਖੇਤੀ ਵਧੀਆ, ਉਹ ਲਾਉਂਦੇ ਨਵੇਂ ਨਵਾਂ ਬੀਜ ਪਤਾ।
ਹਾਂ ਉਹ ਹਾਂ ਉਹ ਅਸਲ ਚ ਉਹ ਤਕੜੇ ਐਕਸਪੈਰੀਮੈਂਟ ਆ।
ਜੋਗੀ ਰਹੀ ਹੈ ਨਾ। ਹਾਂ
ਹਾਂ, ਉਹਨਾਂ ਨੇ ਇਹਨੂੰ ਕਹਿਣਾ ਵੀ ਤੂੰ ਰੌਲਾ ਨਹੀਂ ਪਾਉਣਾ, ਚੁੱਪ ਕਰਕੇ ਬੜਾ ਹੱਲੇ ਜਾ ਬੀਜ ਆ ਬਸ।
ਹਾਂ ਹੁਣ ਕਾਹਤੇ ਜੇ ਉਹ ਨਵਾਂ ਬੀਜ ਆਪਾਂ ਦੱਸੂ, ਲੈ ਅਸੀਂ ਕਹਿਣਾ ਨਵੇਂ ਬੀਜ ਦਾ ਕਿਆ ਦੇਖਿਆ, ਇੰਨੇ ਚ ਉਹਦਾ ਮਨ ਪੱਟ ਹੋ ਜਾਣਾ,
ਹਾਂ,
ਹਾਂ
ਉਹ ਦੱਸਦਾ ਹੀ ਨਹੀਂ ਕਿਸੇ ਨੂੰ।
ਅੱਠ ਵਜੇ ਦੱਸ ਦਿੰਦੇ ਗੱਲ ਕਰਕੇ।
ਦੱਸਦਾ ਨੀ। ਉਹ ਕਹਿੰਦੇ ਸੀ ਆਪਣੇ ਭਾਣਜੇ ਦਾ ਵੀ ਫਾਇਦਾ ਕਰੀਏ ਹੈ।
ਹਾਂ ਤਿਹੱਤਰ, ਹਾਂ ਤਿਹੱਤਰ ਜ਼ੀਰੋ ਇੱਕ ਉਹਦੀ ਰੀਜ਼ਨ ਲਾਇਆ ਮੈਂ ਉਹਨੇ ਪਿਛਲੀ ਵਾਰ ਲਾਇਆ ਉਹਦਾ ਇਹ। ਐਤਕੀ ਉਹ ਬਾਈ ਦੇਖ ਲਾ ਹੈ ਸੀ ਪੇ, ਉਹਨੇ ਤਿਹੱਤਰ ਜ਼ੀਰੋ ਇੱਕ ਲਾਇਆ ਹੀ ਨਹੀਂ ਐਤਕੀ, ਗਾਹਾਂ
ਲੈ
ਹੂੰ
ਪਚੱਤਰ ਜ਼ੀਰੋ ਇੱਕ।
ਤੂੰ ਆ ਦੇਗਾ ਕਿ ਡੀਡੀ ਤੇ ਭੱਲ ਹੈ ਹੈ।
ਹਾਂ
ਆ ਨਵਾਂ ਬੀਜ ਆ ਹੋਰ।
ਨਵਾਂ ਆ ਐਤਕੀ ਗਾਹਾਂ ਨੂੰ ਦੇਖੀਏ ਚੱਲ ਪਣਾ ਉਰੇ।
ਹੂੰ ਇੱਕ ਬਾਈ ਦਾ ਮੈਨੂੰ ਹੋਰ ਫੋਨ ਆਇਆ ਤਾਂ ਪਤਾ ਨਹੀਂ ਪਝੱਤਰ ਪਤਾ ਸੱਤਰ ਪਝੱਤਰ ਸੱਤਰ ਦੋ ਜੋੜੇ ਵੀ ਦੇਖ ਇਕੱਠੇ ਆ, ਚਾਰ ਅੱਖਰ ਵਾਲਾ ਨਬੀਸ ਆ।
ਹੈ ਮਾਸੜ,
ਹਾਂ
ਉਹ ਕਹਿੰਦਾ ਝਾੜ ਇਹਦਾ ਬਹੁਤ ਹੈ।
ਇਹ ਤੂੜ ਆ, ਇਹ ਤੂੜ ਜੇ ਉੱਪਰ।
ਹੈ
ਹਾਂ ਹਾਂ ਬਾਸਮਤੀ ਬਣਾ ਹੈ।
ਉਹ ਬੀਜ ਦਾ ਫਰਕ ਤਾਂ ਹੈਗਾ ਹੀ ਨਵਾਂ ਬੀਜ
ਇਹ ਕਹਿੰਦਾ ਵੀ ਗਾਹਾਂ ਨੂੰ ਦੇਖੀ ਕਿੰਨਾ ਲੱਗਣਾ ਪਿੰਡ ਨਾਲ, ਉਹਨੇ ਆ ਵੀ ਬਚਨ ਕਰੇ ਆ।
ਹਾਂ,
ਲੱਗ ਸਕਦਾ ਉਹ ਜਿਹੜਾ ਕੁਝ ਕਰ ਰਿਹਾ।
ਕਿਹੜਾ ਕਿਹੜਾ ਨੌ ਦੱਸਿਆ ਤਾਂ ਪਹਿਲਾਂ?
ਚਾਰ ਹਜ਼ਾਰ ਇੱਕ ਪਤਾ ਨਹੀਂ ਚਾਰ ਹਜ਼ਾਰ ਤਿੰਨ ਆ।
ਚਾਰ ਹਜ਼ਾਰ ਇੱਕ।
ਹਾਂ ਚਾਰ ਹਜ਼ਾਰ ਇੱਕ ਦਾ ਦਾ ਉਹ ਫਰਕ ਹੈ ਇਹਦੇ ਨਾੜ ਦਾ।
ਹਾਂ ਵੀ ਐਡਾ ਨਾਂ ਰੱਖਿਆ ਜਿਹੜਾ ਪਝੱਤਰ ਜ਼ੀਰੋ ਇੱਕ ਦਾ ਤਿਹੱਤਰ ਜ਼ੀਰੋ ਇੱਕ ਹੀ ਨਾ ਛਿਹੱਤਰ ਜ਼ੀਰੋ ਇੱਕ ਰੱਖ ਦਿੰਦੇ ਗਲੇ ਲੋਟ ਨੇੜੇ ਤੇੜੇ।
ਹੂੰ ਹਾਂ ਇਹ ਹੁਣ ਪਤਾ ਨਹੀਂ ਕਿਹਦੇ ਵਾਲਾ ਆ ਬੀਜ, ਪਤਾ ਨੀ ਕਿਹੜਾ ਵਾ ਸਾਡਾ, ਬਹੁਤ ਬਾਲੇ ਵਾਲੇ ਚਮਕਦੀ ਇਹਨੂੰ ਵੀ
ਇਹ ਵੀ ਉਹੀ ਹੋਣਾ ਚਾਰ ਸੌ ਸਾਢੇ ਹਜ਼ਾਰ।
ਹੈ।
ਇਹ ਵੀ ਚਾਰ ਬੀਜ ਬਾਈ ਸਾਰੇ ਵਧੀਆ ਹਾਈਬ੍ਰਿਡ ਬੀਜ ਆਏ ਵੇ।
ਹੁਣ ਤੱਕ ਤਾਂ ਬਾਈ ਸਾਰੇ ਵਧੀਆ, ਗਾਹਾਂ ਦੀ ਕੋਈ ਦੇਖਿਆ ਨਹੀਂ।
ਹਾਂ, ਜਿੰਨੇ ਵੀ ਬੀਜ ਆ ਸਾਰਿਆਂ ਦੇ ਵਧੀਆ ਹੀ ਲੱਗੇ ਵੇ ਆ।
ਹੂੰ
ਜਿਹੜੇ ਆਪਾਂ ਦਸ ਕਹਿੰਦੇ ਤੇ ਵੀ ਹਲੇ ਨਿਸਰਦੇ ਨਹੀਂ, ਉਹ ਵੀ ਨਿਸਰਨ ਲੱਗ ਗਈਆਂ, ਉਹ ਵੀ ਐਨ ਠੀਕ ਆ।
ਹੈ
ਇੰਨਾ ਕੁ ਚਾਹੀਦਾ ਜੀਰੀ ਦਾ ਕੱਦ
ਮੈਂ ਕਹਿੰਦਾ ਯਾਰ ਸਵਾ ਚੌਂਤੀ ਆ ਇਹ।
ਇੰਨਾ ਹੀ ਚਾਹੀਦਾ ਤਾਂ ਇੰਨਾ ਹੀ।
ਹੈ, ਇੰਨਾ ਚਾਹੀਦਾ।
ਹਾਂ, ਹਿਲਦੀ ਨਹੀਂ ਹੈਗੀ ਫਿਰ ਜੀਰੀ ਅਸੀਂ।
ਇਹ ਬਾਈ ਝਲਕ ਪਾਉਂਦੀ ਆ ਦੂਰ ਤੇ ਇੱਕੀ ਦੀ
ਹਾਂ,
ਦੇਖ ਤੇਰੇ ਜਿੰਨੀ ਪੱਕੀ ਵੀ, ਜਿੰਨੀ ਮਰਜ਼ੀ ਹਵਾ ਦੀ ਪਰ ਗਿਰ ਨਹੀਂ ਸਕਦੀ।
ਗਿਰ ਨਹੀਂ ਸਕਦੀ ਇਹ।
ਕਿਹਦਾ ਹਾਈਟ ਨਹੀਂ ਹੈਗੀ ਇੰਨੀ।
ਇਹ ਹੈ ਮੈਂ ਕਹਿੰਦਾ ਦੋ ਫੁੱਟ ਦੀ ਟੋਟਲ।
ਹਾਂ,
ਪਿੱਛਾ ਪਾਣੀ ਜੀ ਵੀ ਜਿਹੜਾ ਭਰਿਆ ਖੜਾ।
ਹੂੰ
ਪਾਣੀ ਭਰਿਆ ਖੜਾ ਨਾਲੇ।
ਹੂੰ
ਕੋਈ ਹੈ ਦੇਖ ਲੈ ਤੱਗੀ ਗਿਰੀ ਵੀ ਕੋਈ ਵੀ ਨਹੀਂ ਹੈਗੀ।
ਆਪਣੇ ਉਹ ਪੈਰਾਂ ਜਿਹਾ ਪਰ ਆ ਨਾ ਇਹ।
ਤੱਗੀਆਂ ਸਾਡੇ ਵਾਲੀਆਂ ਹੈਗੀਆਂ ਗਿਰਨੇ ਨੂੰ।
ਹੂੰ
ਮੇਰੇ ਤਾਂ ਪਿਛਲੀ ਵਾਰ ਵੀ ਸਵਾ ਚੌਂਤੀ ਬਾਈ ਗੱਲ ਆਇਆ ਵੀ ਮਾਸੜ ਪਿਛਲੀ ਵਾਰ ਵੀ ਮੇਰੀ ਸਵਾ ਚੌਂਤੀ ਚੰਗੀ ਗਿਰ ਲਈ ਸੀ, ਚੱਲ ਜਦ ਵੀ ਘਾਟਾ ਨਹੀਂ ਰਿਹਾ
ਹਾਂ, ਇਹ ਗੇੜੇ ਘੱਟ ਮਾਰਦੇ ਤੇ ਗਿਰਨੀ ਅਸੀਂ ਗੇੜੇ ਵੱਧ ਘੱਟ। ਹਾਂ
ਹੂੰ
ਹੈ। ਐ ਜਿਹੜੀ ਹੁਣ ਬਿਮਾਰੀ ਪਈ ਦੀ ਕਿ ਗਈ ਨਹੀਂ ਜੀ ਉਹ ਜਾਂ ਕੁਝ ਵੀ ਨਿਕਲਿਆ
ਹਾਂ, ਜਦ ਫਿਰ ਕਿ ਗਿਰਨੀ ਦੀ ਦਸ ਪਰਸੈਂਟ ਤਾਂ ਖੜੀ ਰਹਿ ਗਈ ਸੀ, ਬਾਕੀ ਉਹ ਹੈ ਹੀ ਨਹੀਂ ਸੀ।
ਜਾਂ ਕੋਈ ਹੈ ਹੀ ਨਹੀਂ।
ਉਹਦਾ ਗਿੱਠ ਗਿੱਠ ਦੇ ਫੁੱਟ ਫੁੱਟ ਦੇ ਹੀ ਰਹਿ ਗਏ ਤੇ ਬੂਟੇ।
ਆਹ ਗੱਲ ਹੋ ਜਾਏਗਾ ਠੀਕ ਆ।
ਆ ਤੇਰਾ ਟਾਈਮ ਕੱਢ ਦੇਣਾ ਬਾਈ, ਲੱਗ ਗਿਆ ਹੁਣ ਮੌਸਮ ਦਾ ਰੋਕੀ ਜੀਰੀ।
ਰੋਗੀ ਜੀ ਦੀ ਹੁਣ
ਰੋਗੀ
ਚਲੋ ਅਸੀਂ ਤਾਂ ਆਪ ਭਾਈ ਇਹੀ ਅਰਦਾਸ ਕਰਦੇ ਆ ਵੀ ਭਾਈ ਜਿਹਦੀ ਆਈ ਹੋਈ ਆ ਰੁਕ ਜਾਵੇ ਪਹਿਲੀ ਤੱਕ, ਜਿੱਕਣਾ ਮਰਜ਼ੀ ਰੁਕ ਜਾਵੇ ਕੋਈ ਬਾਤ।
ਥੱਲੇ ਉਹਦੇ ਕਰਕੇ ਨਾ ਮੀਂਹ ਮੂੰਹ ਕਰਕੇ ਰੋਕ ਗਈ ਜੀਰੀ ਹੁਣ। ਹਾਂ ਆਏ ਤਾਂ ਹੁਣ ਵਿੱਚ ਵਢਾਈ ਚੱਲ ਪਈ ਹੈ ਜੀ।
ਹੂੰ
ਕਹਿੰਦੇ ਬਾਈ ਮੈਨੂੰ ਕਿਹੜਾ ਮਿਲਦਾ, ਕਹਿੰਦਾ ਅਮਾਂਡਾ ਗੁਰਦੁਆਰੇ ਜਾਣਾ। ਉਹ ਕਹਿੰਦਾ ਇੱਧਰ ਟਰਾਲਾ ਭਰਿਆ ਆਉਂਦਾ ਬਲਾਚੌਰ ਵੀ।
ਟਰਾਲਾ ਗਿਆ ਅੰਮ੍ਰਿਤਸਰ ਤਾਂ ਮੰਡੀ 'ਚ ਕੱਦੀ ਆਈ ਵੀ ਆ ਦੋ ਸੌ ਨੌ,
ਹਾਂ,
ਪੰਦਰਾਂ ਸੌ ਨੌ।
ਨਹੀਂ ਪੰਦਰਾਂ ਸੌ ਨੌ,
ਹਾਂ ਹਾਂ
ਪੰਦਰਾਂ ਸੌ ਆਈ ਵੀ ਉਹ ਦੂਈ ਤੀ।
ਸਤਾਈ ਸੌ ਕੁਛ ਰੇਟ ਲੱਗਿਆ ਪਿਆ ਉਹਦਾ।
ਹਾਂ
ਇਹ ਕਹਿੰਦੇ ਬਲਾਚੌਰ ਵੀ ਮੰਡੀ 'ਚ ਲੱਗਦੀ ਹੈ, ਪਤਾ ਨਹੀਂ
ਲੱਗਦੀ ਹੋਊਗੀ।
ਇਹ ਆ ਲੱਗਦੀ ਹੋਊਗੀ ਇਹਦੀ
ਵੀ ਇਹਦੇ ਰਾਜਪੁਰੇ ਤਾਂ ਹੈਗੀ ਉਹ। ਹੋਰ ਮੰਡੀਆਂ ਦਰੀਆਂ ਹਲੇ ਖੁੱਲੀਆਂ।
ਰਾਜਪੁਰੇ ਤਾਂ ਏਸ਼ੀਆ ਦੀ ਦੂਈ ਦੂਏ ਨੰਬਰ ਤੇ ਮੰਡੀ ਆ,
ਹਾਂ, ਰਾਜ
ਰਾਜਪੁਰਾ ਹਨਾ।
ਪਹਿਲੇ ਪਰ ਖੰਨਾ ਹੈ ਏਸ਼ੀਆ ਦੀ।
ਅੱਛਾ ਰਾਜਪੁਰਾ, ਰਾਜਪੁਰਾ ਕਿ ਰਾਜਪੁਰਾ?
ਰਾਜਪੁਰਾ,
ਰਾਜਪੁਰਾ, ਉਹ ਰਾਜਪੁਰ ਹੈ
ਰਾਜਪੁਰੇ ਵੀ ਕਹੀ ਜਾਂਦੇ,
ਰਾਜਪੁਰਾ
ਅਸਲ ਵਿੱਚ, ਰਾਜਪੁਰ ਹੈ।
ਰਾਜਪੁਰੇ ਕਹੀ ਜਾਂਦੇ।
ਹਾਂ,
ਹਾਂ, ਫਿਰ ਰਾਜਪੁਰਾ ਕਹਿੰਦੇ ਹੁੰਦੇ ਆ।
ਹਾਂ
ਤੇ ਇਹਨਾਂ ਦਾ ਚੱਲਦਾ ਹੀ ਹੈ ਸ਼ਾਰਟਕਟ ਚ ਕਰਨਾ।
ਹਾਂ ਅੱਛਾ
ਸਮਾਰਟ ਸਿਟੀ ਬਣਾਉਣ ਲੱਗੇ ਉਹਨੂੰ। ਹੂੰ, ਪ੍ਰੋਜੈਕਟ ਬਹੁਤ ਤਗੜਾ ਆ ਰਿਹਾ ਉੱਥੇ।
ਅੱਛਾ
ਹੂੰ,
ਚਲੋ।
ਸੈਂਟਰ ਲਿਆ ਰਿਹਾ।
ਹੂੰ
ਦੇਖ ਹੁਣ ਮੌਸਮ ਕਿੰਨਾ ਕਮਾ ਸਾਫ਼ ਹੋ ਗਿਆ ਨਾ।
ਮੌਸਮ ਹੋਰੇ ਕੋ ਬਣ ਗਿਆ ਤਾਂ ਹੁਣ ਐ ਨਾ ਤਿੰਨ ਰੰਗ ਬਦਲ ਲਏ ਸਵੇਰ ਦੇ ਨੇ।
ਲੈ ਯਾਰ ਭਾਈ, ਜਿਹੜੇ ਤਿੰਨ ਰੰਗ ਬਦਲੇ ਇਹਦੇ ਵਿੱਚ ਬੰਦਾ ਬਿਮਾਰ ਹੁੰਦਾ।
ਸਵੇਰੋਂ ਬਿੰਦਰ ਕਹਿੰਦਾ ਅੱਠ ਵਜੇ ਦੀ ਗੱਲ ਆ, ਕਹਿੰਦਾ ਹੁਣ ਰਜਾਈਆਂ ਕੱਢ ਲਓ, ਮੌਸਮ ਬਦਲ ਗਿਆ।
ਹਾਂ,
ਅੱਛਾ,
ਆ ਦੇਖ ਤਾਂ ਹੁਣ ਰਜਾਈਆਂ ਵਾਲਾ ਮੌਸਮ ਆ।
ਸਵੇਰੇ ਯਾਰ ਪਾਲਾ ਲੱਗਦਾ ਸਾਰੇ ਦਿਨ
ਲੈ ਇਹਦਾ ਕੱਪੜੇ ਖੋਲਣ
ਹਾਂ
ਮੁੰਡੇ ਚੜਾਉਣਾ, ਮੁੰਡਾ ਕੰਮ ਦਾ ਤਾਂ ਉੱਥੇ
ਦਾ ਲੱਗਦਾ,
ਹਾਂ ਕਹਿੰਦਾ ਕਹਿੰਦਾ ਰਜਾਈਆਂ ਕੱਢ ਲਓ, ਮੌਸਮ ਬਦਲ ਗਿਆ।
ਜਾਂ ਗੱਡੀ ਚੜਾਉਣਾ ਆ, ਇਹ ਤਾਂ ਪਾਲਾ ਲੱਗਦਾ। ਹਾਂ, ਵਿੱਕੀ ਦੀ ਕੁੜੀ ਬੈਠੀ ਸੀ, ਉਹ ਪਾਲਾ ਲੱਗੇ ਨਿੱਤ ਨਾ ਤਿਆਰ ਰਹੇ ਲੁਕੋਈਓ।
ਹਾਂ ਹਾਂ ਹਾਂ
ਹਾਂ, ਲੁਕੋਈ ਨਾ ਜਾਂ ਠੰਡ ਸਾਨੂੰ ਵੀ ਲੱਗਦੀ ਦੋ ਟਾਈਮ ਬੈਠੇ ਨੂੰ।
ਤਾਂ ਹੀ ਤਾਂ ਬੰਦਾ ਬਿਮਾਰ ਹੁੰਦਾ ਹੈ।
ਬਿਮਾਰ ਹੁੰਦਾ।
ਦੇਖਣਾ ਆ ਹੁਣ ਦੇਖ ਲੈ, ਨਾਲੇ ਹਵਾ ਚੱਲਦੀ ਫੇਰ
ਆਪਾਂ ਤਾਂ ਹੁਣ ਜਾਂ ਇੱਕ ਤਰ੍ਹਾਂ ਦਾ ਮੌਸਮ ਜਾਊਗਾ ਜਾਂ ਨਿਕਲੇ ਆ ਬਾਈ ਬਾਹਰ, ਆਪਾਂ ਨੂੰ ਹੱਥ ਲੱਗ ਲਏ, ਆਪਾਂ ਹੁਣ ਇਹ ਪੰਗਿਆਂ 'ਚ ਨਹੀਂ ਪੈਂਦੇ।
ਹੂੰ
ਪਹਿਲਾਂ ਕਿੰਨੀ ਗਰਮੀ ਹੋ ਗਈ, ਹੁਣ ਆਇਆ ਵੀ ਕਮੀਜ਼ ਖੋਲਦੀ ਹੈ।
ਹੁਣ ਬੋਲਦੇ
ਹੋਰ ਹੋਰ ਘੜੀ ਘੰਟੇ ਪਹਿਲਾਂ ਆਏ ਤਾਂ ਵੀ ਹੁਣ ਤਾਂ ਮੌਸਮ ਬਦਲ ਗਿਆ।
ਹੂੰ,
ਪਰ ਮਾਸੜ ਆਪਾਂ ਜੇ ਧਾਨ ਵੱਢਦੇ ਆ, ਇਹੋ ਜਿਹਾ ਮੌਸਮ ਹੁੰਦਾ, ਆਹ ਮੌਸਮ
ਯਾਰ ਇਹ ਹੈ ਜਾਂ ਨਹੀਂ ਹੁੰਦਾ, ਆਹ ਤਾਂ ਹੋਰ ਕਰਨਾ ਮੌਸਮ ਹੈ।
ਨਹੀਂ ਮਸਾਲਾ ਮੱਠਾ ਹੋ ਜਾਂਦਾ,
ਹਾਂ,
ਮੱਠਾ ਜਿਹਾ ਹੋ ਜਾਂਦਾ।
ਮੱਠਾ ਹੋ ਜਾਂਦਾ।
ਉਹ ਆਏ ਆ ਵੀ ਤੈਨੂੰ ਗਰਮੀ ਆਉਂਦੀ ਜ਼ਰੂਰ ਆ।
ਗਰਮੀ ਤਾਂ ਆਉਂਦੀ ਹੈ,
ਗਰਮੀ ਜ਼ਿਆਦਾ ਆਉਂਦੀ ਆ, ਜੇ ਆਪਾਂ ਲੱਗ ਆ ਇੱਧਰ ਤੇ ਭੱਜ ਭੱਜ ਕੇ ਪੜਦੇ ਆ,
ਹਾਂ ਪਰ ਉਹ ਗਰਮੀ ਚੁੱਭਦੀ ਨਹੀਂ।
ਗਰਮੀ ਆਉਂਦੀ ਹੈ, ਧੁੱਪਾਂ ਨਹੀਂ ਚੁੱਭਦੀ ਹੈਗੀ, ਅੱਜ ਚੁੱਪ
ਹੂੰ
ਚੁੱਭਦੀ ਨਹੀਂ, ਮਿੱਠਾ ਜਿਹਾ ਹੁੰਦਾ ਜਾਂ ਤਾਂ।
ਧੁੱਪਾਂ ਹੀ ਬੇਸੁਰੀ ਹੈ।
ਬਾਕੀ <coughs> ਚਲੋ ਬਾਈ।
ਭਾਈ ਦਿਖਾਉਂਦਾ ਮਹੀਨਾ ਹੱਥ ਕਰਾਉਂਦਾ ਆ ਇੱਕ ਵਾਰ ਬੰਦੇ ਨੂੰ ਵੀ ਹਾਂ ਹੈਗਾ ਮੈਂ
ਹੂੰ
ਹਾਂ,
ਹਾਂ
ਠੀਕ ਆ। ਅਸੀਂ ਕਹਿੰਦੇ ਭਾਦੋ ਲੰਘ ਜਾਣੇ, ਮੀਂਹ ਪੈ ਗਈ, ਕਹਿੰਦੇ ਸਿਆਣ ਨਾ, ਪਰ ਮੀਂਹ ਵੀ ਪਈ ਜਾਂਦਾ ਉਹ ਵੀ।
ਪਰ
ਸੀਨ ਕੋ ਸਮਝ ਹੀ ਨਹੀਂ ਆਈ ਹੈਗੀ ਇਹ।
ਹਾਂ,
ਹੋਰ ਵੀ ਆ, ਜੇ ਗਰਮੀ ਨਾ ਪਵੇ ਫੇਰ ਇਹਨਾਂ ਵੀ ਨਹੀਂ ਆਉਣਾ ਤਾਂ।
ਹਾਂ
ਆਹੋ ਇਹ ਵੀ ਹੈਗਾ
ਆਏ ਵੀ ਦੇਖ
ਆਹੋ ਇਹ ਵੀ ਆ ਭਾਈ ਸਭ
ਭਾਈ ਦਾ ਆਪਣੇ ਸਵਾਲ ਜਵਾਬ ਕਰੀ ਜਾਂਦੇ, ਪਰ ਉਹਨੂੰ ਪਤਾ ਬਾਈ ਸਾਰਾ ਕੁਝ।
ਠੰਡ ਵਿੱਚ ਕਿੱਥੇ ਆ ਜੂਗੀਆਂ ਇਹ। ਹਾਂ,
ਉਹ ਮਹਾਰਾਜ ਤਾਂ ਆਪਣੇ ਸਵਾਲ ਜਵਾਬ ਕਰੀ ਜਾਂਦੇ ਵੀ ਐਂ ਚਾਹੀਦਾ, ਅਸੀਂ ਆਪਣਾ ਲੋੜ ਦੇਖੀ ਜਾਣਾ ਜਿੱਕਣਾ ਸਾਨੂੰ ਐ ਵੀ ਉਹਨੇ ਸਭ ਦੇ ਹੀ ਦੇਖਣਾ।
ਉਹੀ ਤਾਂ ਚੱਕਰ ਆ।
ਉਹਨੇ ਐਡਾ ਸੰਸਾਰ ਚਲਾਉਣਾ,
ਹਾਂ,
ਹੂੰ,
ਗੇੜਾ ਦੇਣਾ ਬਹੁਤ ਔਖੀ ਜੀ ਹੈਗਾ ਉਹ ਆ।
ਬਹੁਤ ਔਖੀ ਹੈ ਵੀ।
ਸਹੀ ਗੱਲ ਆ।
ਚਲੋ ਬਾਕੀ ਬਾਈ।
ਧਾਨ ਜਿਹੜੇ ਤੇਰੇ ਪੱਕੇ ਵੇ ਉਹ ਤਾਂ ਠੀਕ ਹੀ ਲੱਗਦੇ ਆ।
ਹਾਂ
ਹਾਂ ਤਾਂ ਕੜਕ ਕੜਕ ਬਹੁਤ ਪਿਆ
ਹੂੰ
ਉਹ ਮਸ਼ੀਨ ਚ ਪਾਤੇ ਦੂਈ ਚ, ਮੌਚਰ ਵਾਲੀ ਮਸ਼ੀਨ ਚ। ਆ ਬਾਈ ਦੱਸ
ਬਹੁਤ ਚੜਾਈ ਪਏ ਆ।
ਕਿੰਨਾ ਨਾਲ ਖਾ ਰਿਹਾ ਤੂੰ।
ਹੂੰ।
ਆਦੇ ਪੈ ਗਏ, ਖੜ ਜਾ।
ਅੱਛਾ, ਆਹ ਕਾਲੇ ਦੇ ਤੇ ਲਿਆਂਦੀ ਵੀ ਆ।
ਹਾਂ ਹਾਂ, ਕਾਲੇ ਕੋਲ ਵੀ ਆ।
ਤੇ ਦਿਖਾ ਸੀ, ਚੈੱਕ ਕਰਦੀ।
ਹਜੇ ਨਹੀਂ, ਜਿਹਨੇ ਵੱਢੂਗੇ ਇੱਕ ਦੋ ਦਿਨ ਪਹਿਲਾਂ ਲਿਆਉਂਗੇ ਮਾਸੜ, ਹਨਾ, ਨਾਲੇ ਮਸ਼ੀਨ ਦਾ ਪਤਾ ਲੱਗ ਜੂਗਾ।
ਹਲੇ ਹੂੰ ਹੂੰ ਆਹੀ ਹੈ, ਚੈੱਕ ਕਰਕੇ
ਚੈੱਕ ਕਰਨੀ ਚਾਹੀਦੀ ਚੀਜ਼।
ਆੜਤੀ ਨੂੰ ਨਾ ਪਹਿਲਾਂ ਹੀ ਦੱਸ ਦੇ ਵੱਢਣ ਦੇ ਟਾਈਮ ਭਾਈ
ਵੱਢੋ।
ਹਾਂ ਵੀ ਭਾਈ ਮੈਂ ਚੈੱਕ ਕਰਿਆ ਇੰਨੀ ਆ, ਲਿਆਵਾਂ।
ਇੰਨੀ ਕੁ। ਹਾਂ, ਜੇ ਤਾਂ ਕਹਤਾ ਆੜਤੀ ਨੇ ਵੀ ਆ ਜਾ,
ਹੂੰ
ਹਾਂ ਹਾਂ
ਫਿਰ ਸਿੱਟ ਆੜਤੀ ਦੇ ਸਿਰ ਪਰੇ ਭਰਾ ਹੁਣ ਤੂੰ,
ਹੂੰ
ਹਾਂ, ਉਹਨੂੰ ਆੜਤੀ ਨੂੰ ਆੜਤੀ ਨੂੰ ਵੀਡੀਓ ਬਣਾ ਕੇ ਦਿਖਾ ਵੀ ਆ ਦੇਖਾ ਚੈੱਕ ਕਰਤੀ, ਇੰਨਾ ਮੌਕਚਰ ਆ ਆਵੇ।
ਜੇ ਤੂੰ ਆਪਣੀ ਮਰਜ਼ੀ ਨਾਲ ਲੈ ਕੇ ਆਉਂਗਾ, ਅਗਲਾ ਕਹਿੰਦਾ ਤੈਂ ਮੈਨੂੰ ਪੁੱਛਿਆ। ਹਾਂ,
ਉਹ ਬਾਈ ਉਹ ਨਹੀਂ ਮੰਨਦੇ ਤੁਹਾਡੀਆਂ ਮਸ਼ੀਨਾਂ ਨੂੰ, ਉਹ ਕਹਿੰਦੇ ਵੀ ਹਿੱਲਦੀਆਂ ਨੇ ਇਹ। ਉਹ ਨਾ ਆਪਣੀ
ਆਹੋ ਦੇਖ ਲੈ, ਇੱਕ ਹੋਰ ਦੇਖ ਲੈ, ਇੰਨੀ ਤਰੱਕੀ ਕਰ ਲਈ ਦੇਸ਼ ਨੇ, ਕਹਿੰਦੇ ਤਰੱਕੀ ਕਰ ਲਈ, ਉਹ ਕੰਡਿਆਂ ਨਹੀਂ ਬਦਲਦੇ ਹੈਗੇ ਮੰਡੀਆਂ 'ਚ, ਉਹੀ ਪੁਰਾਣੇ ਚੱਲਦੇ ਆ।
ਸਭ ਕੁਝ ਚੱਲੀ ਜਾਂਦਾ, ਰਲ ਮਿਲ ਕੇ ਚੱਲਦਾ ਸਾਰਾ ਕੁਛ,
ਹਾਂ
ਗਵਰਨਮੈਂਟ ਨਹੀਂ ਨਾ ਬਦਲਣ ਦਿੰਦੀ।
ਇੱਕਣੇ ਚੱਲੀ ਜਾਣਾ ਇਹ।
ਹਾਂ ਹੂੰ
ਜੇ ਤੂੰ ਕਹੇ ਨਾ ਵੀ ਆੜਤੀ ਆੜਤੀ ਦਾ ਕੋਈ ਕਸੂਰ ਨਹੀਂ, ਗਵਰਨਮੈਂਟ ਨਹੀਂ ਬਦਲਣ ਦਿੰਦੀ।
ਹਾਂ ਆਹੋ, ਗਵਰਨਮੈਂਟ ਚੱਕਦੀ ਉਹਨਾਂ ਤੇ ਵੀ।
ਉਹ ਗੌਰਮੈਂਟ ਵੀ ਸਿੱਟ ਹੋਈ ਹੈ। ਜਦ ਹੁਣ ਪਹਿਲਾਂ ਧਾਨ ਲੈ ਜਾਣੇ, ਚੰਗੇ ਭਲੇ ਲੱਗਣੇ ਆ, ਉਹਦੇ ਬਾਅਦ ਅੱਧ ਕੁ ਵਿੱਚ ਨਾਲੇ ਸੁੱਕੇ ਹੋਣੇ ਆ, ਅੜਨ ਲੱਗ ਜਾਣੇ ਆ,
ਹੂੰ
ਹਾਂ
ਸਮਝਿਆ? ਉੱਥੇ ਫਿਰ ਸਾਡੇ ਬੰਦੇ ਕਹਿਣ ਲੱਗੇ ਜਿਹੜੇ ਤੂੰ ਲਾ ਲੈ ਕਿਲੋ ਦਾ ਕੱਟ ਭਰਦੇ ਆ, ਫਿਰ ਅਸੀਂ ਉਹ ਚ
ਹਾਂ, ਮੈਨੂੰ ਵੇੜ
ਹਾਂ,
ਬਣਾਉਂਦੇ ਆ ਇਹ ਤਾਂ।
ਆਹੋ, ਜਾਂ ਪਹਿਲਾਂ ਹੀ ਦੇਖ ਕੇ।
ਹਾਂ ਚਲੋ ਸਾਡੇ ਵਰਗੇ ਤਾਂ ਮੰਨਿਆ ਵੀ ਕਿੱਲਾ ਖੰਡ ਗੇਰਨਾ ਹੀ ਪੈਣਾ,
ਹੂੰ ਹਾਂ
ਗੇਰ ਨਹੀਂ ਪੈਣਾ
ਜਿਹਦੇ ਪਰ ਦਸ ਕਿੱਲੇ ਧਾਨਾਂ ਦੇ ਹੈਗੇ ਆ, ਉਹ ਤੋਂ ਟਰਾਲੀ ਕਰਕੇ ਸਰਦਾਰੀ ਘਰਾਂ ਖੜੀਆਂ ਚਾਹੀਦੀਆਂ, ਆੜਤੀ ਘਰਾਂ ਆਵੇ ਕਰਨ।
ਕਰਾ।
ਮੈਂ ਗੱਡੀਆਂ ਘੇਰੀਆਂ ਬੰਦੇ ਨੇ ਦੇਖਿਆ, ਦਸ ਦਸ ਬਾਰਾਂ ਬਾਰਾਂ ਕਿੱਲੇ ਦੇ ਮਾਲਕ, ਉਹਨਾਂ ਨੇ ਇੱਕੇ ਦਿਨ ਬਣਾਉਣੇ ਆ, ਵਿਹੜੇ 'ਚ ਖੜੇ ਆ ਟਰਾਲੇ ਤਿੰਨੇ ਚਾਰੇ
ਹਾਂ, ਘਰਾਂ ਆਵੇ। ਹਾਂ
ਹੂੰ,
ਭਰੇ ਹੋਏ, ਆੜਤੀ ਨੇ ਘਰਾਂ ਸੌਦਾ ਕਰਕੇ ਆਉਣਾ ਵੀ ਹਾਂ ਲਿਆ ਮੇਰੇ ਕੋਲ ਆ
ਠੀਕ ਹੈ,
ਵੀ ਮੈਂ ਭ- ਭਰੂੰਗਾ।
ਚੱਕ ਪੈਸੇ ਆਪਣੇ, ਮੈਂ ਭਰੂੰਗਾ ਤੇਰੇ।
ਹੂੰ ਹੂੰ
ਹਾਂ ਠੀਕ ਹੈ।
ਸਮਝਿਆ? ਅਸੀਂ ਹਮਕਾ ਉਲਟ ਲਾਇਆ ਵੀ ਸਾਡੇ ਕਿੱਲੋ ਕੱਟ ਕੱਟ ਲਾਇਆ,
ਆਹੋ ਆਹ
ਆਪਾਂ ਆਪਣੀ ਫਸਲ ਆਪੇ ਰੋਲ ਰਹੇ ਆ।
ਆਪੇ ਰੋਲ ਰਹੇ ਸੀ, ਸਮਝਿਆ?
ਉਹ ਚੱਕਰ ਤਾਂ ਆਈ ਹੈ ਨਾ ਬਈ।
ਹਾਂ ਰੋਲ ਰਹੇ ਆ ਕਿ ਸਾਡਾ ਹਿਸਾਬ ਕਿਤਾਬ ਨਹੀਂ ਉਹਦੇ ਵਿੱਚ ਸਹੀ ਹੈਗਾ।
ਹੂੰ
ਜੇ ਮਾੜਾ ਜਿਹਾ ਅਸੀਂ ਪਹਿਲਾਂ ਹੀ ਠੀਕ ਹੈ ਆਪ ਲੈਣਾ ਦੇਣਾ ਬਣਿਆ ਹੁੰਦਾ, ਲੈ ਕੇ ਆਇਆ ਹੋਇਆ, ਤਸੱਲੀ ਕਰ ਆਇਆ ਹੋਇਆ, ਲਾਡਲਾ ਘੋਲਾ ਰੱਖੋ ਅਗਲੇ ਨਾਲ, ਲਿਖਾ ਪੜੀ ਚੱਜ ਕਰ ਕਰਾ ਕੇ ਲਓ,
ਬਣਿਆ ਵਾ। ਹਾਂ
ਹਾਂ
ਅਗਲੇ ਟਾਈਮ ਕਰ ਮੋੜਦੇ ਰਹੋ, ਫੇਰ ਦੇਖਾਂ ਕਨਾਰ ਤੇ ਖਰਾਬ ਕਰਦੇ।
ਹਾਂ, ਨਹੀਂ ਕਰ
ਜਦ ਫਿਰ ਅਸੀਂ ਦਬੇ ਰਹਿਣੇ ਥੱਲੇ ਆਏ ਵੇ, ਫਿਰ ਨਹੀਂ ਬਾਈ ਲੋਟ ਆਉਂਦਾ ਹੈਗਾ।
ਹੂੰ
ਵੀ ਅੱਜ ਕੱਲ ਜ਼ਮਾਨਾ ਗਿਆ ਬਦਲ ਜਮਾਂ ਹੀ,
ਬਦਲ ਗਿਆ
ਹੂੰ
ਹੱਥ ਪਰ ਹੱਥ ਮਾਰ ਕੇ ਖੋਹਣੇ ਵਾਲਾ ਕੰਮ ਹੋਇਆ ਵਾ।
ਹੂੰ
ਮੈਂ ਕਹਿੰਦਾ ਵੀ ਦਿਨ ਵਿੱਚ ਕੋਈ ਉਹ ਬੰਦਾ ਇਹੋ ਜਿਹਾ ਹੋਣਾ ਜਿਹਨੂੰ ਨਹੀਂ ਕੋਈ ਫੋਨ ਆਉਂਦਾ ਹੈਗਾ ਫਰਾਡ, ਜਿਹੜਾ ਕਹਿੰਦਾ ਵੀ ਲੈ ਤੈਨੂੰ ਐਂ ਕਰਦੇ ਐਂ ਕਰਦੇ ਆ।
ਬਹੁਤ ਬਹੁਤ ਆਉਂਦੇ ਆ।
ਹਾਂ
ਕੱਲ ਮੈਨੂੰ ਪਿੰਡ ਵਿੱਚ ਹੀ ਫੋਨ ਗਿਆ ਆਪਣੇ ਵਿੱਚ, ਤੇ ਮੈਂ ਅਮਨੇ ਕਾ ਗੱਡੀ ਦੀ ਸਰਵਿਸ ਕਰਾਉਣ ਗਿਆ ਪਤਾ, ਉਹ ਕਹਿੰਦੇ ਵੀ ਐਂ ਫੋਨ ਆਇਆ ਬੰਦੇ, ਮੈਨੂੰ ਰਿਕਾਰਡਿੰਗ ਭੇਜਤੀ।
ਹਾਂ ਹਾਂ
ਰਿਕਾਰਡਿੰਗ ਵਿੱਚ ਕਿਆ ਲਿਖਿਆ ਹੋਇਆ, ਕਹਿੰਦਾ ਵੀ ਤੁਹਾਡਾ ਜਿਹੜਾ ਲੋਨ ਕਰਾਉਂਦੇ ਤੁਹਾਡਾ ਪਾਸ ਹੋ ਗਿਆ ਪੰਜ ਲੱਖ ਰੁਪਈਆ,
ਹਾਂ
ਹੂੰ
ਵੀ ਆਪਣਾ ਅਕਾਊਂਟ ਨੰਬਰ ਭੇਜ ਦਿਓ, ਆਧਾਰ ਕਾਰਡ ਭੇਜ ਦਿਓ।
ਹੂੰ
ਹਾਂ ਬਸ। ਹਾਂ
ਜਦ ਮੈਂ ਉਹ ਸੁਣੀ, ਉਹਦੀ ਗੱਲ ਸੁਣਨ ਵਿੱਚ ਐਂ ਲੱਗਦੀ ਮਹਾ ਇਹ ਫਰਾਡ ਹੈ, ਵੀ ਇਹਦੇ ਚੱਕਰ 'ਚ ਨਾ ਫਸਿਓ।
ਹਾਂ ਹਾਂ
ਚੱਲ ਇਹਨਾਂ ਨੇ ਆਪਣੀ ਇੱਧਰ ਰਿਕਾਰਡਿੰਗ ਭੇਜੀ, ਕਹਿੰਦੇ ਵੀ ਉਹਨੂੰ ਉਹ ਭੇਜ ਦਿੰਦੇ ਸਕੈਨਰ।
ਹਾਂ
ਮੈਂ ਕਿਹਾ ਤੁਸੀਂ ਜ਼ਰੂਰ ਪੰਗਾ ਲੈਣਾ ਸਕੈਨਰ ਸਕੂਨਰ।
ਹਾਂ
ਕਹਿੰਦੇ ਵੀ ਸਕੈਨਰ ਵਿੱਚ ਕੁਛ ਨਹੀਂ ਹੁੰਦਾ, ਇਹਨਾਂ ਨੇ ਸਕੈਨਰ ਭੇਜਤਾ।
ਹਾਂ
ਹੂੰ
ਉਹ ਬੰਦੇ ਨੇ ਉੱਧਰ ਤੇ ਫੋਟੋਆਂ ਪਾਈ ਮਸ਼ੀਨ ਦੀ ਵੀਡੀਓ ਬਣਾ ਕੇ,
ਹੂੰ
ਹੂੰ ਹੂੰ ਹੂੰ
ਐਡੀ ਢੇਰੀ ਲਾਈ ਵੀ ਨੋਟਾਂ ਦੀ, ਗੁੱਟੀਆਂ ਨਵੀਆਂ
ਹੂੰ ਹੂੰ ਹੂੰ
ਹੂੰ
ਮਸ਼ੀਨ 'ਚ ਗਿਣਦੇ ਆ।
ਹੂੰ।
ਨਾਲੇ ਫਿਰ ਉਹਨੇ ਰਿਕਾਰਡਿੰਗ ਪਾਈ, ਕਹਿੰਦਾ ਅਸੀਂ ਆਹ ਮਸ਼ੀਨ 'ਚ ਗਿਣ ਗਿਣ ਕੇ ਲੋਕਾਂ ਦੇ ਪਾ ਰਹੇ ਆ ਵੀ ਜਿਨ੍ਹਾਂ ਦੇ ਆ ਗਏ, ਵੀ ਤੁਸੀਂ ਸਕੈਨਰ ਭੇਜਿਆ, ਸਕੈਨਰ ਤੁਹਾਡਾ ਆ ਗਿਆ, ਵੀ ਹੁਣ ਪਾ ਤਾਂ ਦਈਆਂ ਸੀ ਤੁਹਾਡੇ ਪੈਸੇ, ਇਹਦੇ ਪਰ ਜੀ ਐਸ ਟੀ ਲੱਗ ਗਈ ਦੋ ਹਜ਼ਾਰ ਇੱਕ ਰੁਪਈਆ, ਵੀ ਤੁਸੀਂ ਜੀ ਐਸ ਟੀ ਦੇ ਪੈਸੇ ਪਾ ਦਿਓ, ਵੀ ਤੁਹਾਡੇ ਫਿਰ ਖਾਤੇ 'ਚ ਪੈਸੇ ਪਾ ਦਈਏ
ਹੂੰ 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 ਹੂੰ
ਹਾਂ
ਹੈ। ਫੇਰ ਕਹਿੰਦੇ ਉਹ ਤਾਂ ਐਂ ਕਹਿੰਦੇ ਆ, ਮਹਾ ਤੁਸੀਂ ਐਂ ਕਹੋ ਵੀ ਜਿਹੜਾ ਪੰਜ ਲੱਖ ਪਾਉਣਾ ਉਹਦੇ ਵਿੱਚ ਲੱਖ ਰੁਪਈਆ ਤੂੰ ਘੱਟ ਜੀ ਐਸ ਟੀ ਦਾ।
ਹਾਂ, ਦੋ ਹਜ਼ਾਰ ਛੱਡ।
ਹਾਂ, ਵੀ ਤੂੰ ਦੋ ਹਜ਼ਾਰ ਛੱਡ, ਲੱਖ ਕੱਟ, ਸਾਨੂੰ ਚਾਰ ਹਜ਼ਾਰ ਪਾ ਦੇ, ਦੋ ਪਾ ਦੇ, ਇੱਕੇ ਪਾ ਦੇ, ਪੰਜਾਹ ਹਜ਼ਾਰ ਪਾ ਦੇ, ਪਾ ਤਾਂ ਸਹੀ ਕੁਛ, ਵੀ ਸਾਨੂੰ ਜੀ ਐਸ ਟੀ ਦੋ ਹਜ਼ਾਰ ਪਾ ਦੇ ਜਿਹੜੀ ਲੱਗੀ ਹੈ, ਤੂੰ ਬਾਕੀ ਤੂੰ ਰੱਖ ਲੈ।
ਹਾਂ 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 ਹਾਂ,
ਜਿਆਦਾ ਐ ਗਿਆ ਮੈਂ ਮੁੜ ਕੇ ਚੁੱਪ ਫਿਰ
ਫਰਾਡ ਹੈ,
ਮੁੜ ਕੇ ਆਏ ਨਹੀਂ।
ਆਏ ਨੇ। ਹਾਂ,
ਫਰਾਡ ਹੈ।
ਹੂੰ ਹਾਂ,
ਇਹ ਇੱਕਣਾ ਖੋਣੇ ਵਾਲੇ ਕੰਮ ਹੋਏ ਵੇ ਹੁਣ ਤਾਂ ਜ਼ਮਾਨਾ ਤੂੰ ਪੁੱਛਣਾ ਕਿੱਥੇ ਕਿੱਥੇ ਚਲੀ ਗਿਆ।
ਹਰੇਕ ਪਾਸੇ ਨੂੰ ਤਰੱਕੀ ਹੋ ਗਈ।
ਹਾਂ ਬਾਈ, ਬਚਾਓ ਰੱਖੋ ਆਪਣਾ, ਅਲਝਾਉਂਦੇ ਯਾਰ।
ਆ ਜਿਹੜਾ ਬਾਈ ਮਾੜਾ ਮੋਟਾ
ਅਸੀਂ ਕਹਿੰਦੇ ਵੀ ਅਸੀਂ ਉਲਝ ਨਹੀਂ ਸਕਦੇ, ਸਾਨੂੰ ਵੀ ਬੰਦਾ ਉਲਝਾ ਲੈਂਦਾ।
ਲੈ ਹੱਦ ਹੋ ਗਈ।
ਹਾਂ
ਚੰਗੇ ਚੰਗੇ ਭਲੇ ਬੰਦੇ ਦੀ ਰੋੜੀਆਂ ਵੇਚ ਕੇ ਖਾ ਜਾਂਦੇ ਆ।
ਹਾਂ ਹਾਂ, ਬਿਲਕੁਲ।
ਯਾਰ, ਮੈਂ ਤਾਂ ਮੇਰੇ ਕੋਲ ਪਹਿਲਾਂ ਫੋਨ ਆ ਲਿਆ ਇੱਕ ਨੇ, ਤੁਹਾਡਾ ਕੋਈ ਰਿਸ਼ਤੇਦਾਰ ਗਿਆ ਬਾਹਰ, ਚੱਲ ਇਹ ਗੱਲ ਮੈਂ ਸੁਣੀ ਵੀ ਸੀ।
ਹਾਂ
ਪਹਿਲਾਂ ਮੈਂ ਟਾਲੀ ਰੋਲੀ ਗਿਆ, ਫਿਰ ਮਹਾਲਾ ਹੁਣ ਇਹਦੇ ਸਵਾਦ ਲੈਂਦੇ ਥੋੜਾ ਜਿਹਾ, ਮਹਾ ਗਿਆ ਮਾਮੇ ਦਾ ਮੁੰਡਾ, ਕਹਿੰਦਾ ਫਿਰ ਹੁਣ ਵੀ ਪਛਾਣਿਆ ਫਲਾਣੇ ਦੇ, ਚੱਲ ਚੱਲ ਮੁੜ ਕੇ ਪੈਸਿਆਂ ਪਰ ਆਈ ਗੱਲ
ਹੂੰ ਹੂੰ ਹੂੰ
ਹਾਂ
ਬਾ। ਫਿਰ ਉਹਨੂੰ ਸੁਣਾਇਆ ਦੋ ਚਾਰ ਕੁ ਸ਼ਲੋਕ ਚੱਜ ਗੱਲ ਮੈਂ, ਫਿਰ ਜਦੇ ਬੰਦ।
ਹਾਂ।
ਹੂੰ
ਉਹਦੇ ਬਾਅਦ ਘਰਾਂ ਜਿਹੜਾ ਫੋਨ ਪਿਆ, ਉਹਦੇ ਫੋਨ ਆਇਆ, ਕਹਿੰਦੇ ਵੀ ਤੁਸੀਂ ਕੌਣ ਬੋਲਦੇ, ਫਲਾਣੀ ਜਗ੍ਹਾ ਤੇ ਬੋਲਦੇ ਤੁਸੀਂ, ਕਿੱਥੇ ਤੁਹਾਡਾ ਮੁੰਡਾ ਕਿੱਥੇ ਆ?
ਹੂੰ ਹੂੰ ਹਾਂ ਹਾਂ ਹਾਂ
ਉਹ ਕਹਿੰਦਾ ਮੁੰਡਾ ਸਾਡਾ ਮੋਟਰ ਪਰ ਹੈ। ਹੈ ਘਰ ਵਾਲੀ ਕੋ ਫੋਨ ਆਇਆ, ਉਹਨਾਂ ਡੈਡੀ ਨੂੰ ਫੜਾਤਾ।
ਹੂੰ
ਡੈਡੀ ਨੂੰ ਕਹਿੰਦਾ ਮੁੰਡਾ ਕਿੱਥੇ ਤੁਹਾਡਾ? ਉਹ ਕਹਿੰਦਾ ਉੱਥੇ ਆ।
ਹੂੰ ਅੱਛਾ
ਕਹਿੰਦਾ ਉਹਦੇ ਨਾਲ ਗੱਲ ਕਰਾਓ, ਹੈ ਵੀ ਕੰਪਲੀਟ ਕਰੀ ਵੀ ਉਹਦੀ ਫਲਾਣੇ ਦੀ। ਉਹ ਮੇਰੇ ਕੋਲ ਮੋਟਰ ਭੱਜਿਆ ਵਾ, ਮੈਂ ਕੁਦਰਤੀ ਰੋਟੀ ਖਾਣ ਘਰਾਂ ਜਾਂਦਾ ਤਾ।
ਹਾਂ ਹੂੰ ਹੂੰ
ਚੱਲ ਮਹਾ ਕਿਆ ਗੱਲ ਹੋ ਗਈ, ਜਦ ਭੱਜਿਆ ਦੇਖਿਆ, ਕਹਿੰਦਾ ਫੜੀ ਫੋਨ ਆਇਆ ਵਾ, ਕਹਿੰਦੇ ਵੀ ਮੈਂ ਤੇਰਾ ਪੁਲਿਸ ਸਟੇਸ਼ਨ ਤੇ ਐਸਐਚਓ ਬੋਲਦਾ।
ਹੂੰ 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 ਹੂੰ
ਉਹ ਕਹਿੰਦੇ ਕਿਸੇ ਪੁਲਿਸ ਵਾਲੇ ਦੀ ਗੱਲ ਆ। ਮੈਂ ਹੈਲੋ ਜੀ। ਕਹਿੰਦੇ ਅਸੀਂ ਪੁਲਿਸ ਉੱਥੇ ਦੇ ਬੋਲਦੇ ਆ, ਵੀ ਕਿਆ ਕੰਮ ਕੰਮ ਕਰਦੇ ਤੁਸੀਂ? ਮੈਂ ਖੇਤੀਬਾੜੀ ਕਰਦੇ ਅਸੀਂ।
ਹੂੰ ਹੂੰ
ਹੋਰ ਕੰਮ ਕੋਈ ਕਰਦੇ ਉਹਨੇ? ਮੈਂ ਕੋਈ ਨਹੀਂ ਕੰਮ ਕਰਦੇ ਹੈਗੇ।
ਹਾਂ ਹਾਂ
ਕਹਿੰਦੇ ਤੇਰੀ ਦਾਰੂ ਵੇਚਦੇ ਆ।
ਅੱਛਾ
ਹੈ ਮੈਂ ਕਮਾਲੇ ਹੋ ਗਈ। ਕਹਿੰਦਾ ਤੇਰੀ ਕੰਪਲੀਟ ਕਰਾਈ ਆ।
ਹਾਂ
ਬਾ ਫਿਰ ਮੈਂ ਫਿਰ ਅਸੀਂ ਦੇਖਿਆ, ਮੈਂ ਹੁਣ ਪੁਲਿਸ ਵਾਲਾ ਮੈਨੂੰ ਬਸ ਸਮਝ ਗਿਆ ਵੀ ਕਿਹੜਾ।
ਹਾਂ
ਬਾ ਮੈਂ ਵਿੱਚੇ ਉਹਦੀ ਤਹਿ ਲਾਈ, ਵਿੱਚੇ ਮਹਾ ਜਿਹੜਾ ਤੇਰੇ ਕੰਪਲੀਟ ਕਰਾਈ ਉਹ ਮੈਨੂੰ ਦੱਸ
ਹਾਂ
ਲੋ
ਮਾੜਾ ਦੱਸ ਦੇ।
ਹਾਂ
ਹੈਂ ਜਾਂ ਪੜ੍ਹੇ ਲੋਕ ਫਿਰ ਉਹਦੇ ਵੀ ਬਾ ਮੁੜ ਕੇ ਜਦੇ ਕੱਟ
ਲੋ
ਕੱਟ ਦਿੰਦੇ ਆ,
ਗਿਆ।
ਲੋ ਬਾਈ, ਕੋਈ ਫੋਨ ਕਰਨਾ ਤਾਂ ਮਾੜਾ ਜਿਹਾ ਦੇਖ ਕੇ
ਇੱਕ ਨਹੀਂ ਕਰਦੇ ਆ।
ਹਾਂ,
ਕਰੇ ਕਰੋ, ਮਾਸਟਰ ਨੂੰ ਕਹਿੰਦਾ ਦਾਰੂ ਕੱਢਦੇ ਆ।
ਕਹਿੰਦਾ ਨਾ, ਹਾਂ ਕਹਿੰਦਾ ਦਾਰੂ ਕਰਦਾ ਤੂੰ, ਨਹੀਂ ਦਾਰੂ ਸਪਲਾਈ ਕਰਦਾ। ਉਹੀ
ਮਾਸਟਰ ਮਾਸਟਰ ਬਲੈਕੀ ਬਣਾਤਾ।
ਉਹੀ ਨੰਬਰ ਮੈਂ ਆਪਣਾ ਬੰਦੇ ਨੂੰ ਉਹਨੂੰ ਭੇਜਿਆ, ਬਾਈ ਨੂੰ, ਮੋਹਾਲੀ ਵਾਲੇ ਨੂੰ। ਮਹਾ ਵੀ ਦੇਖੀ ਯਾਰ ਆਏ ਫੋਨ ਆਇਆ, ਕਹਿੰਦਾ ਟੈਨਸ਼ਨ ਫਰੀ ਹੋ ਜਾ, ਕਹਿੰਦਾ ਇਹ ਕਹਿੰਦਾ ਮੈਨੂੰ ਵੀ ਆ ਲਿਆ।
ਹੂੰ ਫਰਾਡ ਆ।
ਲੈ ਪੁਲਿਸ ਵਾਲੇ ਨੂੰ ਵਗ ਜਿਓ।
ਮੇਰੇ ਕੋਲ ਵੀ ਆ ਲਿਆ, ਮੈਨੂੰ ਸਿੰਘ
ਹੈ ਮੈਂ
ਹੂੰ।
ਜਾਂਦੇ ਨੂੰ ਆਇਆ ਤਾਂ
ਤੈਨੂੰ ਆਇਆ ਦੱਸਦਾ ਵੀ ਚੱਕਰ ਦੇ ਕਿੰਨੇ ਪਾਉਂਦੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਵੀ ਬਸ ਕਰੋ ਬਾਕੀ
ਮਿੰਤਾ ਪਾਸ ਮੈਂ ਤਾਂ ਗਾਲ ਨੂੰ
ਚਲੋ ਠੀਕ ਆ ਜੀ, ਇਹ ਤਾਂ ਚੱਲਦੀਆਂ ਰਹਿਣੀਆਂ।
ਬਾਈ ਲਗਾ ਚੱਲੀ ਜਾਣੇ ਆ। ਵੀ ਅੱਜ ਸਾਡੇ ਕੋਲ ਤਾਂ ਆਹੀ ਚੀਜ਼ ਸੀ, ਮੀਂਹ ਜਿਹਾ ਪੈ ਗਿਆ, ਉਹਦੇ ਨਾਲ ਹਵਾ ਚੱਲ ਗਈ, ਧਾਨ ਸਾਰੇ ਘੁੰਮਦੇ ਫਿਰਦੇ ਆ, ਵਿਹਲੇ ਕਰੇ ਵੇ ਨੇ।
ਹਾਂ ਅਹ ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ 'ਚ।
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।